ਕਿੰਨੀ ਗਰਮੀ ਹੋਈ ਪਈ ਆ, ਪੱਖੀ ਬੰਦ ਹੋ ਗਈ। ਮੱਚਣਿਆ ਲਾਈਟ ਵਾਲੇ ਨਾ ਲਾਈਟ ਉਹਦੀ ਕੱਟ ਦਿੰਦੇ ਨੇ। ਐ ਨਹੀਂ ਹੈਗਾ ਵੀ ਸਾਰਾ ਦਿਨ ਚ ਚੱਲ ਇੱਕ ਘੰਟਾ ਤਾਂ ਛੱਡ ਦਿਆ ਕਰੋ। ਤੜਕੇ ਦੀ ਲਾਈਟ ਗਈ ਹੋਈ ਆ, ਹਲੇ ਤੱਕ ਲਾਈਟ ਨਹੀਂ ਆਈ ਹੈਗੀ। ਮੈਂ ਤਾਂ ਬੇਬੇ ਨੂੰ ਫੜਾਉਣੀ ਆ ਆਲੂ, ਉਹ ਕੱਟ ਲੂਗੀ ਤੇ ਮੈਂ ਭਾਂਡੇ ਭੁੰਡੇ ਧੋ ਲਾਂ। ਦੀਦੀ ਪਤਾ ਨਹੀਂ ਕੀ ਕਰੀ ਜਾਂਦੀ ਆ, ਉਹ ਸਾਰਾ ਦਿਨ ਅੰਦਰ ਵੜੀ ਰਹਿੰਦੀ ਆ। ਮੈਨੂੰ ਥੋੜੀ ਸੁੱਖ ਕੇ ਦਿੱਤਾ ਵੀ ਸਾਰਾ ਦਿਨ ਕੰਮ ਮੈਂ ਹੀ ਕਰੀ ਜਾਵਾਂ। ਲੈ ਬੇਬੇ ਨੂੰ ਫੜਾ ਦਾਂ ਆਲੂ, ਉਹ ਚੀਰ ਤੂੰ। ਬੇਬੇ, ਮੈਂ ਤਾਂ ਨਾ ਤੈਨੂੰ ਐ ਕਹਿੰਦੀ ਸੀ, ਆਹ ਦੇਖ ਲਾ, ਚਣੀ ਜੀ ਲਾਈਟ ਕੱਟ ਕੇ ਧਰਤੀ, ਗਰਮੀ ਹੋਈ ਪਈ ਹੈਗੀ, ਨਾ ਕਿਤੇ ਬੈਠ ਉੱਠ ਸਕਦੇ ਆ। ਜੇ ਇੱਧਰ ਦਰਖਤਾਂ ਥੱਲੇ ਪੈਨੇ ਆ ਤੇ ਇਹਦੀ ਨੀ ਕੋਈ ਸਾਹ ਹੁਣ ਇੰਨੀ ਠੰਡੀ ਆਉਂਦੀ। ਤੈਨੂੰ ਪਤੀ ਆ ਕਿਹੜੇ ਦਰਖਤ ਨੇ ਹੁਣ, ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹੀਆਂ।
ਹੁਣ ਤਾਂ ਮਾੜਾ ਮੋਟਾ ਸਾਹ ਮਾੜਾ ਮੋਟਾ ਹੁਣ ਤਾਂ ਧੀਏ ਸਾਹ ਆਈ ਗਿਆ। ਆ ਦੂ ਅੱਧਾ ਕੁ ਘੰਟਾ ਪਹਿਲਾਂ ਦੇਖਦੀ ਤੂੰ।
ਹਾਏ, ਸਾਰਾ ਦੁਪਹਿਰਾ ਸਵੇਰੇ ਲਾਈਟ ਕੱਟ ਕੇ ਧਰ ਦਿੰਦੇ ਨੇ ਬੇਬੇ, ਇਹਨਾਂ ਨੇ ਉਦੋਂ ਤਪਾ ਰੱਖਿਆ।
ਮੇਰੀ ਗੱਲ ਸੁਣ ਲੈ ਵੀਰ, ਕੰਮ ਠੰਡੇ ਠੰਡੇ ਨਿਮੇੜ ਲਿਆ ਕਰ। ਤੈਨੂੰ ਮੈਂ ਤਾਂਹੀਓ ਤਾਂ ਕਹਿਣੀ ਹੁੰਨੀ ਆ, ਇਨਵਰਟਰ ਲਿਆਉਣਾ ਸੀਗਾ, ਉਹ ਤੂੰ ਆਪ ਭਾਨੀ ਮਾਰੀ ਆ, ਕਹਿੰਦੀ ਰਹਿਣ ਦੇ ਕੀ ਇਨਵਰਟਰ ਨੂੰ ਹੈਗਾ, ਕਾਹਨੂੰ ਖਰਚੇ ਵਧਾਉਣੇ ਨੇ। ਆ ਤੇਰੀ ਵੀ ਜੀਭ ਹਲਦੀ ਹੈਗੀ।
ਬੇਬੇ, ਹੁਣ ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਮੈਂ ਤਾਂ ਬਿਜਲੀ ਕਰਕੇ ਕਹਿੰਦੀ ਸੀ, ਭਰਨੇ ਕਿਹੜਾ ਸੌਖੇ ਪਏ ਨੇ ਆ ਬਿੱਲ ਜੇ, ਚੌਥੇ ਦਿਨ ਹੀ ਆਇਆ ਰਹਿੰਦਾ ਬਿੱਲ, ਪਤਾ ਕਿੰਨੇ ਔਖੇ ਹੋਏ ਪਏ ਆ। ਪੈਸਾ ਤਾਂ ਪਹਿਲੀ ਨਹੀਂ ਬਣਦਾ ਹੈਗਾ। ਆਹ ਦੇਖ ਲੈ, ਮੂਹਰੇ ਬਰਾਂਡਾ ਪਾਉਣਾ ਸੀ, ਇਹ ਵੀ ਨਹੀਂ ਪਿਆ। ਨਾਲੇ ਬੇਬੇ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੈਨੂੰ ਨਾ ਕੋਈ ਕਿਸੇ ਦਾ ਹੀਰਖਾ ਨਹੀਂ ਹੈਗਾ। ਨਾਲੇ ਨਾ ਦੀਦੀ ਨੂੰ ਕਹਿ ਦਿਆ ਕਰ, ਸਾਰਾ ਦਿਨ ਫੋਨ ਤੇ ਗੱਲਾਂ ਮਾਰਦੀ ਆ, ਉਹਨੂੰ ਵੀ ਕੰਮ ਨੂੰ ਕਹਿ ਦਿਆ ਕਰ। ਤੜਕੇ ਮੈਂ ਸਾਰੇ ਕੱਪੜੇ ਧੋ ਕੇ ਹਟੀ, ਧੁੱਪੇ ਲੱਗੀ ਰਹੀ, ਇੱਕ ਵਾਰ ਨਹੀਂ ਕਿਹਾ ਵੀ ਮੈਂ ਧੋ ਕੇ ਧੁੱਪ ਸੁੱਕਣੇ ਪਾ ਦਿੰਨੀ ਆ।
ਨਹੀਂ ਵੀਰ, ਉਹਨੂੰ ਕਿੰਨੀ ਵਾਰੀ ਕਿਹਾ ਵੀ ਮੋਬਾਈਲ ਦਾ ਖਹਿੜਾ ਛੱਡ ਦੇ ਛੱਡ ਦੇ, ਪਰ ਉਹਦੇ ਤਾਂ ਕੰਨ ਤੇ ਜੂੰ ਵੀ ਨਹੀਂ ਸਰਕਦੀ। ਇੱਕ ਨਾ ਇੱਕ ਦਿਨ ਤਾਂ ਮੈਨੂੰ ਡੰਡਾ ਚੱਕਣਾ ਪਊਗਾ।
ਡੰ
ਓਨਾ ਚਿਰ ਨਹੀਂ ਇਹ ਸਮਝਦੀ ਹੈਗੀ ਜਿੰਨਾ ਚਿਰ ਮੈਂ ਮਾੜਾ ਮੋਟਾ ਕੌੜੀ ਮਿੱਠੀ ਇਹਦੇ ਨਾਲ ਹੁੰਦੀ ਨਹੀਂ।
ਜਾਂ ਵੀ ਅਗਲੀ ਦੇ ਪੇਕੇ ਸੱਦ ਕੇ ਉਹਨੂੰ ਕਹਿ ਦੋ। ਮੈਨੂੰ ਕਦੇ ਦੇਖਿਆ ਤੁਸੀਂ ਫੋਨ ਤੇ? ਸਾਰਾ ਦਿਨ ਮੈਂ ਕੰਮ ਲੱਗੀ ਰਹਿੰਦੀ ਆ, ਇੱਕ ਵਾਰ ਵੀ ਨਹੀਂ ਤੁਸੀਂ ਮੈਨੂੰ ਐ ਕਹਿੰਦੇ ਹੈਗੇ ਵੀ ਤੂੰ ਬੈਠ ਜਾ। ਨਾ ਬੇਬੇ, ਮੈਂ ਤਾਂ ਤੈਨੂੰ ਤਾਂ ਨਹੀਂ ਕਹਿੰਦੀ ਵੀ ਚੱਲ ਕੋਈ ਨਾ, ਸੱਸਾਂ ਨੂੰ ਕਿਹਦਾ ਸਹਾਰਾ ਹੁੰਦਾ ਨੂੰਹਾਂ। ਆਪ ਤਾਂ ਇੱਕ ਮਿੰਟ ਵੀ ਨਹੀਂ ਸੋਚਦੀ ਹੈਗੀ।
ਨਹੀਂ ਭਾਈ, ਮੈਂ ਇਹ ਕਹਿਨੀ ਆ, ਜੇ ਮੈਂ ਉਹਨੂੰ ਕਹਿਨੀ ਆ ਨਾ ਜ਼ਿਆਦੇ, ਉਹ ਲੜਾਈ ਦਾ ਗੱਡਾ ਹੈ। ਤੂੰ ਤਾਂ ਲੰਮੀ ਫਿਰ ਵੀ ਸੋਚ ਲੈਣੀ ਐ। ਆ ਹੁਣ ਤੱਕ ਤੂੰ ਮੇਰੇ ਝੱਲਦੀ ਆਈ ਐ, ਮਾੜੀ ਮੋਟੀ ਗੱਲ ਕਹਿ ਦਾਂਦੀ, ਕਦੇ ਤੋਂ ਮੱਥੇ ਮੈਲ ਨਹੀਂ ਸੀ ਪਾਈ, ਪਰ ਇਹ ਇਹ ਤਾਂ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ।
ਚੱਲ ਕੋਈ ਨਾ ਬੇਬੇ, ਤੂੰ ਛੱਡ। ਮੈਂ ਨਾ ਤੈਨੂੰ ਐ ਕਹਿੰਦੀ ਸੀ, ਆਹ ਆਲੂ ਜੇ ਚੀਰ ਲੈ, ਠੀਕ ਹੈ, ਤੇ ਮੈਂ ਉੱਥੇ ਪਕੌੜੇ ਪਏ ਨੇ, ਆਲੂ ਪਕੌੜੇ ਬਣਾ ਲਾਂਗੇ। ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਦੋ ਕੁ ਭਾਂਡੇ ਪਏ ਨੇ, ਉਹ ਧੋ ਲਾਂ।
ਧੋਲਾ ਧੋਲਾ, ਉਹ ਤਾਂ ਸਾਰਾ ਦਿਨ ਫੋਨਾਂ ਤੇ ਲੱਗੀ ਰਹਿੰਦੀ ਐ।
ਆਹੋ, ਚੱਲ ਮੈਂ ਭਾਂਡੇ ਧੋ ਲਾਂ।
ਇੱਕ ਦਿਨ ਆ ਮੈਂ
ਬੇਬੇ, ਮੇਰਾ ਨਾਂ ਨਾ ਲੈਦੀ, ਮੇਰੇ ਤੇ ਤਾਂ ਪਹਿਲੀ ਲੱਗਦੀ ਆ।
ਕੁੜੇ, ਮੈਨੂੰ ਸਾਰਾ ਪਤਾ ਹੈ ਵੀ ਇਸ ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਮੈਂ ਜਿੰਨਾ ਚਿਰ ਚੁੱਪਾਂ ਚੁੱਪਾਂ, ਜਿੱਦੇ ਮੈਂ ਛਿੜਪੀ ਦੇਖੀ ਸਹੀ ਵੀ ਬੜਾ ਵੱਧਦਾ, ਜਿੱਦੇ ਮੈਂ ਛਿੜ ਗਈ ਨਾ, ਨਾਲ ਮੈਂ ਕਿਸੇ ਦੀ ਹਟਾਈ ਨਹੀਂ ਹਟਦੀ, ਨਾਲ ਮੈਂ ਨਾ ਮੈਂ ਕਿਸੇ ਤੋਂ ਅੱਜ ਡਰਾਂ ਨਾ ਮੈਂ ਡਰਾਂ ਕੱਲ। ਆਹ ਫੋਨ ਫਾਨ ਤਾਂ ਮੈਂ ਚੱਕ ਕੇ ਕੰਧ ਲਾ ਮਾਰੂੰਗੀ, ਆਪੇ ਹਟ ਜੂਗੀ। ਕਿੰਨਾ ਕੁ ਚਿਰ ਚੱਲਣਗੇ ਤੇਰੇ ਫੋਨ? ਹੈ ਕੰਮ ਦੀ ਨਹੀਂ ਧੰਦੇ ਦੀ ਨਹੀਂ, ਵੀ ਮਾੜਾ ਮੋਟਾ ਜਖਣਾ ਘਰ ਦੇ ਕੰਮਾਂ 'ਚ ਧਿਆਨ ਮਾਰ ਲਓ, ਧਿਆਨ ਮਾਰ ਲਓ। ਇੱਕ ਅੱਗਾ ਗਾਹਾਂ ਵਾਲੀਆਂ ਨੇ ਇਹ ਜੀਆਂ, ਜਦੋਂ ਕੰਮਾਂ ਦਾ ਟਾਈਮ ਹੋਊ ਉਹਦੀ ਫੋਨ ਮਾਰ ਲੈਣਗੇ ਇਸ ਨੂੰ, ਸਾਡੇ ਘਰ ਦੇ ਵਿੱਚ ਪਿੱਟ ਸਿਆਪਾ ਪਵਾਉਣ ਨੂੰ। ਹੈ ਆ ਫੋਨਾਂ ਤੋਂ ਤਾਂ ਘਰਾਂ ਵਿੱਚ ਲੜਾਈਆਂ ਹੁੰਦੀਆਂ ਨੇ, ਹੋਰ ਲੜਾਈਆਂ ਕਾਹਦੀਆਂ ਨੇ ਬੁੜੀਆਂ ਨੂੰ? ਅਗਲਾ ਮਾੜੀ ਕਹਿੰਦਾ ਸੱਸ ਬੋਲਦੀ ਆ, ਸੱਸ ਬੋਲਦੀ ਆ, ਸੱਸ ਭਾਈ ਐਂ ਬੋਲਦੀ ਆ, ਜਦੋਂ ਫੋਨਾਂ ਦਾ ਖਹਿੜਾ ਨਹੀਂ ਛੱਡਦੀਆਂ।
ਵੀ ਕੋਈ ਫੋਨਾਂ ਦਾ ਟਾਈਮ ਹੁੰਦਾ, ਕੋਈ ਕੰਮ ਦਾ ਵੀ ਟਾਈਮ ਹੁੰਦਾ। ਕੰਮ ਵੇਲੇ ਕੰਮ ਕਰੋ। ਕੋਈ ਹੋਇਆ ਦੋ ਮਿੰਟ ਦੁਪਹਿਰੇ ਦੇ ਪੂਰੇ ਦੋ ਮਿੰਟ ਗੱਲਾਂ ਕਰ ਲਈਆਂ, ਨੀ ਬੈਟਰੀ ਲੋ ਹੋ ਜੂ, ਪਰ ਫੋਨਾਂ ਦਾ ਖਹਿੜਾ ਨਹੀਂ ਛੱਡਦੀਆਂ। ਇਹੋ ਜਿਹੀਆਂ ਗਾਹਾਂ ਮਾਵਾਂ ਨੇ ਹੈ, ਲੱਗੀ ਰਹਿਣਗੀਆਂ, ਲੱਗੀ ਰਹਿਣਗੀਆਂ।
ਲੈ ਵੱਡੀ ਨੂੰਹ ਬੈਠੀ ਐ, ਇਹਨੂੰ ਕਹਿਣਾ ਮੈਂ, ਲੜਕੀ ਤੂੰ ਐਂ ਕਰ, ਮੈਨੂੰ ਚਾਹ ਦੀ ਘੁੱਟ ਬਣਾ ਤੇ ਮੈਂ ਫਿਰ ਪਸ਼ੂਆਂ ਨੂੰ ਪੱਠੇ ਪਾ ਦਿਆਂ।
ਠੀਕ ਹੈ ਬਾਪੂ, ਆ ਨਾ ਦੋ ਕੁ ਭਾਂਡੇ ਨੇ ਮੈਂ ਧੋ ਲਾ, ਫਿਰ ਮੈਂ ਪਾ ਕੇ ਦਿੰਨੀ ਆ ਤੁਹਾਨੂੰ ਚਾਹ।
ਠੀਕ ਠੀਕ ਹੈ ਪੁੱਤ, ਮੈਂ ਪਾ ਦਿਆਂ ਪਸ਼ੂਆਂ ਨੂੰ ਪੱਠੇ।
ਉੱਥੇ ਮਾੜਾ ਸੰਨੀ ਪਾ ਦਿਓ ਤੁਸੀਂ।
ਲੈ ਖਾ ਲਓ ਖਾ ਲਓ।
ਬਾਪੂ ਜੀ ਆ ਲਓ ਚਾਹ।
ਹਾਂ ਭਾਈ, ਲਿਆਂਦੀ ਭਾਈ ਚਾਹ? ਚੱਲ ਚੰਗਾ ਹੋ ਗਿਆ, ਆਹ ਤਾਂ ਵਧੀਆ ਕੰਮ ਹੋ ਗਿਆ ਭਾਈ, ਤੂੰ ਚਾਹ ਲਿਆਤੀ।
ਬਾਪੂ ਨਾਲੇ ਮੈਂ ਕਹਿੰਦੀ ਸੀ, ਉਹ ਮੇਰੇ ਤਾਂ ਇੱਕ ਕੱਦੂ ਤੋੜ ਲਿਆਉਂਦਾ, ਅੱਜ ਆਪਾਂ ਵੈਸੇ ਤਾਂ ਆਲੂ ਪਕੌੜੇ ਵੀ ਬਣਾਉਣੇ ਆ, ਉਹ ਕੱਦੂ ਦੱਸਿਆ ਹੋਇਆਗਾ ਉਹਨਾਂ ਨੂੰ, ਉਹ ਫਿਰ ਚਾਹ ਕੱਦੂ ਖਾ ਲੈਣਗੇ।
ਹਾਂ ਕੋਈ ਗੱਲ ਨਹੀਂ, ਕੱਦੂ ਵੀ ਮੈਂ ਲਿਆਉਣਾ ਤੇ ਹੁਣ ਮੈਂ ਪਸ਼ੂਆਂ ਕਰਨੇ ਹੋ ਗਿਆ ਵਿਹਲਾ, ਆ ਚਾਹ ਦੀ ਘੁੱਟ ਪੀ ਕੇ ਮੈਂ ਜਾ ਕੇ ਲੈ ਆਉਣਾ।
ਹਾਂ ਹਾਂ ਹਾਂ, ਨਾਲੇ ਕੱਦੂ ਲਈ, ਨਾਲੇ ਉਹਨਾਂ ਤੋਂ ਲੱਸੀ ਪਵਾ ਲਈ। ਮੇਰੀ ਤਾਈ ਨੇ ਕਿਹਾ ਸੀ, ਕਹਿੰਦੀ ਤੁਸੀਂ ਲੱਸੀ ਲਿਜਾਣੋਂ ਹਟ ਗਏ ਹੁਣ।
ਠੀਕ ਹੈ ਠੀਕ ਹੈ, ਕੋਈ ਨਹੀਂ, ਤੇ ਚਾਹ ਪੀ ਕੇ ਮੈਂ ਜਾਣਾ ਫਿਰ।
ਹਾਂ ਠੀਕ ਹੈ ਬਾਪੂ, ਚੰਗਾ।
ਚੰਗਾ ਭਾਈ, ਆ ਤਾਂ ਤੂੰ ਭਾਈ ਵਧੀਆ ਕੀਤਾ, ਹੁਣ ਮੈਂ ਚਾਹ ਪੀ ਲੂੰ ਬਹਿ ਕੇ ਆਰਾਮ ਨਾਲ, ਇਹ ਤਾਂ ਚੰਗਾ ਕੰਮ ਕੀਤਾ।
ਹਾਂ ਹਾਂ ਭੈਣੇ ਠੀਕ ਆ। ਨੀ ਕੀ ਦੱਸਾਂ, ਮੇਰਾ ਤਾਂ ਇੱਥੇ ਜੀ ਨਹੀਂ ਲੱਗਦਾ। ਕਾਹਤੋਂ ਨੀ ਲੱਗਦਾ ਉਹ ਵੀ ਤੈਨੂੰ ਦੱਸਦੀ ਆ ਵੀ ਜੀ ਤਾਂ ਮੇਰਾ ਐ ਨਹੀਂ ਲੱਗਦਾ। ਆਪਣੇ ਤਾਂ ਸਾਰੇ ਹਨਾ ਕਿਵੇਂ ਰਹਿੰਦੇ, ਵਧੀਆ ਹੱਸਦੇ ਖੇਡਦੇ, ਇਹਨਾਂ ਦੇ ਸਾਰੇ ਟੱਬਰ ਦੇ ਮੂੰਹ ਬਣੇ ਰਹਿੰਦੇ ਆ। ਹੋਰ ਚੱਜ ਨਾਲ ਨਾ ਬੋਲਣ ਨਾ ਕਰਨ। ਹੋਰ ਤੂੰ ਦੱਸ ਕੀ ਕਰੀ ਜਾਨੀ ਆ? ਅੱਛਾ। ਨਾ ਨਾ ਬਸ ਵਧੀਆ।
ਕੁੜੇ ਭਾਈ, ਆ ਫੋਨਾਂ ਫਾਨਾਂ ਦਾ ਛੱਡ ਖਹਿੜਾ, ਜਾ ਕੇ ਕੰਮ ਧੰਦਾ ਕਰ ਲਾ।
ਅਹ ਚੱਲ ਚੰਗਾ ਭੈਣੇ, ਮੈਂ ਕਰਦੀ ਆ ਫੋਨ।
ਨਾ ਸਾਰਾ ਦਿਨ ਤੂੰ ਫੋਨ ਦੇ ਤੇ ਲੱਗੀ ਰਹਿਣੀ ਆ।
ਮੰਮੀ ਹੁਣ ਘਰੇ ਤਾਂ ਫੋਨ ਲਾਉਣਾ ਹੀ ਆ ਫਿਰ।
ਸਾਰਾ ਦਿਨ ਹੋ ਗਿਆ ਤੈਨੂੰ ਫੋਨ ਕਰਦੀ ਨੂੰ, ਮੈਨੂੰ ਸਭ ਦਿੰਦਾ। ਹਾਂ, ਮੇਰੇ ਅੱਖਾਂ ਨੇ ਟਿੱਚ ਬਟਨ ਨਹੀਂ ਹੈਗੇ।
ਹਾਏ ਸਾਰਾ ਦਿਨ ਕਿੱਥੋਂ ਹੋ ਗਿਆ? ਮੈਨੂੰ ਲੱਗਦਾ ਮੰਮੀ ਟੱਚ ਬਟਨੇ ਆ। ਮੈਂ ਤਾਂ ਹੁਣ ਆ ਕੇ ਤਾਂ ਫੋਨ ਤੇ ਲੱਗੀ ਆ ਵੀ ਮੇਰੀ ਭੈਣ ਦਾ ਫੋਨ ਆ ਗਿਆ, ਚੱਲ ਮੈਂ ਗੱਲ ਕਰਨ ਲੱਗ ਗਈ। ਮੈਂ ਤਾਂ ਖੁੱਲੀਆਂ ਹੁੰਬਰ ਸੰਭਰਨ ਲੱਗੀ ਸੀਗੀ।
ਨਹੀਂ, ਜਦੋਂ ਮੈਂ ਤੈਨੂੰ ਕੰਮ ਨੂੰ ਕਹਿਨੀ ਆ, ਕਦੇ ਮਾਂ ਦਾ ਫੋਨ, ਕਦੇ ਤੇਰੀ ਭੈਣ ਦਾ ਫੋਨ। ਨਾ ਉਹ ਵਿਚਾਰੀ ਉਹ ਦੂਜੀ ਹੈਗੀ, ਉਹ ਸਾਰਾ ਦਿਨ ਘਰ ਦੇ ਧੰਦਿਆਂ 'ਚ ਨਹੀਂ ਉਹਨੂੰ ਟਾਈਮ ਮਿਲਦਾ, ਕਦੇ ਉਹਨੂੰ ਵੀ ਦਸ ਮਿੰਟ ਆਰਾਮ ਕਰ ਲਿਆ ਕਰਨ ਦੇ।
ਨਾ ਕੀ ਗੱਲ ਆ ਮੰਮੀ, ਫਿਰ ਤੂੰ ਉਹਦੀ ਸਾਈਡ ਲੈ ਰਹੀ ਆ ਵੱਡੀ ਦੀ? ਕਿੱਡੀ ਕੁ ਗੱਲ ਹੋ ਗਈ ਜੇ ਦੋ ਮਿੰਟ ਬਹਿ ਗਈ ਮੈਂ?
ਸਾਈਡ ਲਵਾਂ ਨਾ, ਜਿਹੜਾ ਭਾਈ ਮੇਰੀ ਗੱਲ ਸੁਣ ਲੈ, ਜਿਹੜਾ ਮੇਰਾ ਕਾਲਜਾ ਠੰਡਾ ਕਰੂ ਨਾ ਕੰਮ ਕਰਕੇ, ਮੈਂ ਤਾਂ ਉਸੇ ਦੀ ਸਾਈਡ ਲਊਂਗੀ। ਆ ਤੂੰ ਫੋਨਾਂ ਤੇ ਲੱਗੀ ਰਹਿਣੀ ਆ, ਮੈਂ ਤੈਨੂੰ ਆਖਾਂ ਨਾ ਹਜੇ ਤੂੰ ਚਾਰੇ ਪੈਰ ਚੱਕ ਕੇ ਪੈਣੀ ਆ।
ਮਾਂ ਤੇਰਾ ਕਾਲਜਾ ਨੀ ਠੰਡਾ ਹੁੰਦਾ, ਦੱਸ ਹੁਣ ਕੀ ਬਰਫ਼ ਰੱਖਦਾ ਤੇਰੇ ਕਾਲਜੇ ਤੇ ਮੈਂ?
ਹਾਂ, ਕੰਮ ਹੁੰਦਾ ਵੀਰ, ਕੰਮ ਕੰਮ ਨੂੰ ਮੈਂ ਕਹਿਨੀ ਆ, ਧੀ ਪੁੱਤ ਜਿਹੜਾ ਕੰਮ ਕਰਦਾ ਨਾ ਉਹੀ ਚੰਗਾ ਲੱਗਦਾ, ਖੰਡ ਵਰਗਾ ਲੱਗਦਾ ਉਹ ਹੈ।
ਕੰਮ ਹੁੰਦਾ ਤੈਨੂੰ ਤਾਂ ਊਂ ਵੀ ਜ਼ਹਿਰ ਵਰਗੇ ਲੱਗਦੇ।
ਕੰਮ ਦੀ ਨਹੀਂ ਧੰਦੇ ਦੀ ਨਹੀਂ, ਸਾਰਾ ਦਿਨ ਫੋਨਾਂ ਤੇ ਲੱਗੀ ਰਹਿਣੀ ਆ। ਘਰ ਦੇ ਕੰਮਾਂ ਕੱਲ ਧਿਆਨ ਮਾਰ ਲਾ, ਕੱਲ ਨੂੰ ਤੂੰ ਜਵਾਕ ਜੱਲੇ ਵੀ ਹੈਗੇ ਨੇ ਤੇਰੇ, ਠੀਕ ਹੈ, ਉਹਨਾਂ ਨੂੰ ਕਿੱਥੋਂ ਖਵਾਵੇਂਗੀ ਤੂੰ? ਆ ਤੈਨੂੰ ਫੋਨ ਖਾਣ ਨੂੰ ਨਹੀਂ ਦਿੰਦੇ।
ਮੰਮੀ ਕੰਮੇ ਕਰਦੀ ਆ, ਕੰਮੇ ਕਰਦੀ ਆ ਸਾਰਾ ਦਿਨ, ਠੀਕ ਆ? ਤੂੰ ਤਾਂ ਊਂ ਹੀ ਸੁਣਾ ਦਿੰਨੀ ਆ ਜੇ ਦੋ ਮਿੰਟ ਫੋਨ ਆ ਗਿਆ, ਕਿੱਡੀ ਕੁ ਗੱਲ ਹੋ ਗਈ, ਬਾਹਲਾ ਲੱਗਦੀ ਆ ਮੇਰੇ ਘਰਦਿਆਂ ਦੇ ਤੇੜੀਏ ਤੂੰ ਤਾਂ।
ਕੰਮ ਕਰਦੀ ਨਾਲੇ ਹੋਰ ਲੱਗਾ ਨਾ ਫਿਰ ਤੇਰੀ ਮਾਂ ਨੂੰ ਸਮਝਾ ਦਿਆ ਕਰ ਵੀ ਕੋਈ ਟਾਈਮ ਹੁੰਦਾ ਫੋਨ ਕਰਨ ਦਾ ਵੀ। ਹੈ
ਮੇਰੀ ਗੱਲ ਸੁਣ ਲੈ ਮੰਮੀ, ਮੇਰੇ ਪੇਕਿਆਂ ਤਾਈਂ ਜਾਣ ਦੀ ਲੋੜ ਨਹੀਂ, ਠੀਕ ਆ ਨਾ? ਇੱਥੋਂ ਤੱਕ ਹੀ ਰਹਿ ਤਾਂ ਬਹੁਤ ਵਧੀਆ ਹੈ।
ਨਹੀਂ, ਆਹ ਸਾਰਾ ਕੰਮ ਹੀ ਤੇਰੇ ਪੇਕੇ ਕਰਾਉਂਦੇ ਆ, ਆ ਲੜਾਈ ਤੇਰੇ ਪੇਕੇ ਨੇ ਪਰੀ ਪਈ ਆ। ਐਂ ਦੱਸ, ਹਜੇ ਤੂੰ ਕਹਿੰਦੀ ਮੇਰੇ ਪੇਕਾ ਤੱਕ ਜਾ ਨਾ ਜਾਵਾਂ ਨਾ ਮੈਂ।
ਊਂ ਹੀ ਪਾ ਲੈਨੀ ਐ।
ਐ ਕਿਵੇਂ ਜਾਏਂਗੀ ਫਿਰ? ਊਂ ਹੀ ਪਾ ਲੈਣੀ ਆ ਗੱਲ।
ਜਾਊਂਗੀ ਮੈਂ ਤਾਂ ਇਹੀ ਕਹੂੰ ਵੀਰਾ, ਮੈਂ ਮੇਰੀ ਗੱਲ ਸੁਣ ਲੈ, ਤੈਨੂੰ ਕੰਮ ਵਾਸਤੇ ਵਿਆਹ ਕੇ ਲਿਆਂਦਾ, ਆਈ ਨਹੀਂ ਹੈਗਾ ਵੀ ਚੱਕਿਆ ਫੋਨ ਇੱਧਰ ਖੜ ਗਈ, ਚੱਕਿਆ ਫੋਨ ਇੱਧਰ ਖੜ ਗਈ। ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਮੈਂ ਮੈਂ ਨਾ ਕੰਮ ਵਾਲੀ ਨਹੀਂ ਹੈਗੀ ਤੁਹਾਡੀ, ਠੀਕ ਆ ਨਾ?
ਹਾਂ
ਆਪੇ ਕਰ ਲਾ, ਵਾਲੀ ਔਖੀਆਂ ਤਾਂ ਮੈਂ ਨਹੀਂ ਕਰਦੀ ਕੁਰਦੀ।
ਨਾ ਕੀ ਗੱਲ, ਕੰਮ ਕਰਨ ਵਾਸਤੇ ਵਿਆਹੀ ਆ ਤੂੰ? ਹੋਰ ਤੇਰਾ ਮੂੰਹ ਦੇਖਣਾਗਾ। ਹਾਂ, ਤੇਰੀ ਆਰ ਤੋਂ ਉਤਾਰ ਤੋਂ ਤੇਰੀ ਬੈਠੀ ਦੀ ਪੂਜਾ ਕਰੀ ਜਾਓ। ਅਸੀਂ ਬੌਲਿਆਂ ਜਿਹੜੇ ਤੇਰੇ ਮੂਹਰੇ ਰੋਕ ਕੰਮ ਧੰਦਾ ਕਰਦੇ ਆ, ਉਹ ਸਾਰਾ ਦਿਨ ਕੰਮਾਂ 'ਚ ਲੱਗੀ ਰਹਿੰਦੀ ਆ ਵੀ ਹੱਥ ਪਟਾ ਜਾ ਕਰ, ਤੇਰੇ ਹੱਥ ਤਾਂ ਨੀ ਟੁੱਟੇ, ਫਿਰ ਕਹਿੰਦੇ ਸੱਸ ਮਾੜੀ ਆ, ਬੋਲਦੀ ਆ।
ਮਿੰਤ ਪਾ ਲੈਂਦੇ ਆ ਸਾਰਾ ਟੱਬਰ, ਐਂ ਤਾਂ ਭੈੜੇ ਲੱਗਦੇ ਨੇ। ਨਹੀਂ ਨੀ ਬੁੜੀ ਜੀ ਟਿਕਦੀ, ਸਾਰਾ ਦਿਨ ਆਡੇ ਲਾਉਣ ਨੂੰ ਰਹਿੰਦੀ ਹੈਗੀ।
ਕੀ ਹੋ ਗਿਆ ਹੁਣ ਤੈਨੂੰ?
ਹੋ ਗਿਆ ਤੇਰਾ ਸਿਰ, ਬਹਿ ਜਾ।
ਕੀ ਤਪੀ ਤਪਾਈ ਜੇ ਬੈਠੀ ਆ?
ਤਪਾਣਾ ਹੋਰ ਕੀ ਕਰਾਂ? ਉਹ ਦੇਖ ਲੈ ਤੇਰੀ ਮਾਂ, ਉੱਥੇ ਜਾ ਕੇ ਵੀ ਦੋ ਮਿੰਟ ਖੜਨ ਨਹੀਂ ਦਿੱਤਾ ਮੈਨੂੰ, ਖੁਰਲੀ ਦੇ ਮਗਰ ਭਾਗੀ ਕਲੇਸ਼ ਕਰਨ।
ਤੁਹਾਡਾ ਇਹ ਨਿਬੜਦਾ ਨਹੀਂ?
ਨਿਬੜੂਗਾ ਕਿੱਥੋਂ, ਹਟਦੀ ਨੀ ਇੱਕ ਤਿੱਤਾ ਕਰਨੋਂ ਸਾਰਾ ਦਿਨ।
ਕੀ ਕਹਿੰਦੀ ਸੀ?
ਦੀਦੀ ਦਾ ਫੋਨ ਆ ਗਿਆ, ਉਹ ਮੈਨੂੰ ਗੱਲ ਪੁੱਛਣ ਲੱਗ ਗਈ ਸੀ ਜਿਹੜੀ ਉਹਨਾਂ ਦੇ ਰੌਲਾ ਜਿਹਾ ਹੋਇਆ ਸੀਗਾ।
ਹਾਂ, ਅੱਛਾ,
ਠੀਕ ਆ, ਮੈਂ ਗੱਲ ਕਰੀ ਜਾਂਦੀ ਆ, ਅੱਗੋਂ ਜਾ ਕੇ ਕਹਿੰਦੀ ਕਰੇ ਤੇਰੀ ਮਾਂ ਲਾ ਲੈਂਦੀ ਆ ਫੋਨ, ਕਰੇ ਤੇਰੀ ਭੈਣ ਲਾ ਲੈਂਦੀ ਆ, ਸਾਰਾ ਦਿਨ ਤੇਰੇ ਪੇਕਿਆਂ ਨਾਲ ਸਿਆਪਾ। ਕੀ ਗੱਲ ਬਈ, ਮੇਰੇ ਪੇਕਿਆਂ ਨਾਲ ਸਿਆਪਾ ਕਿਉਂ ਕਰਦੀ ਆ?
ਤੂੰ ਚੁੱਪ ਕਰ ਜਾਣਾ ਕਰਨਾ ਫਿਰ।
ਕਿਉਂ ਕਰਾਂ ਮੈਂ ਚੁੱਪ? ਮੇਰੀ ਗਲਤੀ ਆ ਕੋਈ?
ਉਹ ਫੇਰ ਕੀ ਹੋ ਗਿਆ, ਵੱਡੇ ਬੰਦੇ ਬੋਲਦੇ ਹੁੰਦੇ।
ਲੈ ਐਂ ਕਹਿ ਕੇ ਸਾਰ ਦਿੰਦਾ ਹਰ ਵਾਰੀ, ਵੱਡੇ ਬੰਦੇ ਬੋਲਦੇ। ਤੂੰ ਤਾਂ ਆਪਦੀ ਮਾਂ ਦੀ ਸਾਈਡ ਲੈਣਾਗਾ ਫਿਰ।
ਗਲ ਫੜ ਲਈਏ ਫਿਰ, ਫਿਰ ਗਲ ਫੜ ਲਈਏ ਉਹਨਾਂ ਦਾ, ਜੇ ਬੰਦਾ ਹੋਵੇ ਤਾਂ ਕਹਿ ਦਈਏ।
ਗਲ ਫੜ ਲਈਏ ਫਿਰ, ਬੋਲਣ ਦਾ ਹੱਕ ਨਹੀਂ ਤੇਰਾ, ਕਹਿਣ ਦਾ ਹੱਕ ਨਹੀਂ ਬਣਦਾ ਉਹਨੂੰ?
ਤੂੰ ਤੈਨੂੰ ਮੈਂ ਤੈਨੂੰ ਕਹਿ ਸਕਦਾ, ਮੈਂ ਉਹਨੂੰ ਨਹੀਂ ਕਹਿ ਸਕਦਾ।
ਲੈ ਹਾਂ, ਫਿਰ ਆਪਦੀ ਮਾਂ ਨੂੰ ਨਾ ਕਹੀਂ।
ਓਏ ਉਹਨੂੰ ਕਿਵੇਂ ਕਹੂੰ ਹੁਣ, ਤੈਨੂੰ ਨਹੀਂ ਪਤਾ।
ਮੇਰੀ ਗੱਲ ਸੁਣ ਲਾ, ਮੈਂ ਪੇਕੇ ਭੱਗ ਜੂ ਜੇ ਬਾਲਾ ਬੋਲੂਗੀ ਤੈਨੂੰ, ਮੈਂ ਇੰਨੀ ਗੱਲ ਦੱਸਤੀ।
ਜਾ ਵਗ ਜਾਓ ਯਾਰ, ਹੋਰ ਕੀ ਆ ਫਿਰ,
ਹਾਂ ਭੱਗ ਜੋ। ਹਾਂ ਤੂੰ ਮੈਨੂੰ ਕਹਿ ਦੇ।
ਉਹੀ ਮਰੀ ਜਾਊਗੀ ਹਰ ਵਕਤ।
ਹਾਏ ਹਾਏ, ਕੀ ਗੱਲ ਹੋ ਗਈ ਤੁਹਾਡੇ ਚ? ਸਾਰਾ ਦਿਨ ਚੈਂ ਪੈ ਚੈਂ ਪੈ ਕਰੀ ਜਾਂਦੇ ਹੋ।
ਆ ਜਾ, ਤੇਰੀ ਉਹ ਕਮੀ ਰਹਿੰਦੀ ਸੀ, ਭਾਈ ਜਾ।
ਉਹ ਹੁਣ ਕਿ ਆ ਦੇਖ ਦੇਖ ਆ ਵੀ ਆ ਵੀ ਹੈ ਨਾ ਇੱਕ ਇੱਕ ਤੂੰ ਆ,
ਹਾਂ ਇਸੇ ਦੀ ਤਾਂ ਮੇਰ ਕਰਦਾ ਸਾਰੇ ਟੱਬਰ, ਉਹ ਵੀ ਤਾਂ ਇਸੇ ਦੀ ਸਾਈਡ ਹੀ ਲੈਂਦੀ ਆ ਸਾਰਾ ਦਿਨ।
ਉਹ ਤੂੰ ਹੀ ਤਾਂ ਭਾਈ ਮੈਂ ਤਾਂ ਬੋਲੀ।
ਵੱਡੀ ਨੂੰ ਮਰੀ ਆਏ ਆ ਫਲਾਨਾ ਟਿਮਕਾ, ਮੈਂ ਮਾੜੀ ਆ ਇਕੱਲੀ ਭਾਈ।
ਕੀ ਗੱਲ ਹੋ ਗਈ ਦੀਦੀ, ਕਿਉਂ ਬੋਲੀ ਜਾਂਦੇ ਹੋ? ਫਿਰ ਕੀ ਹੋ ਗਿਆ? ਨਾਲੇ ਮੈਂ ਤੁਹਾਨੂੰ ਕੀ ਕਹਿਤਾ ਦੱਸ?
ਮੇਰੀ ਗੱਲ ਸੁਣ ਗੁਰੀ, ਬਹਿ ਜਾ। ਤੈਨੂੰ ਨਹੀਂ ਕਹਿੰਦੀ ਹੈਗੀ ਵੀ ਤੂੰ ਕੁਛ ਕਿਹਾ ਮੈਨੂੰ। ਉਹ ਦੇਖ ਲੈ ਸਾਰਾ ਦਿਨ ਲੱਗੀ ਰਹੂ ਮੇਰੇ ਨਾਲ ਅੱਡੇ ਲਾਉਣ।
ਤਾਂ ਬੇਬੇ ਕੋਈ ਨਾ, ਸਾਰਾ ਦਿਨ ਐਂ ਬੋਲਦੀ ਰਹਿੰਦੀ ਆ, ਤੂੰ ਕਿਉਂ ਗੁੱਸਾ ਕਰਦੀ ਆ? ਬੇਬੇ ਮੈਨੂੰ ਪੰਜਾਹ ਵਾਰੀ ਕੁਛ ਨਾ ਕੁਛ ਕਹਿ ਜਾਂਦੀ ਆ ਦਿਨ ਚ, ਮੈਂ ਤਾਂ ਐਂ ਗੋਲਦੂ ਹੀ ਨਹੀਂ।
ਮੈਨੂੰ ਨਹੀਂ, ਮੇਰੀ ਦੀਦੀ ਦਾ ਫੋਨ ਆਇਆ ਸੀ, ਮੈਨੂੰ ਕਹਿੰਦੀ ਤੇਰਾ ਸਾਰਾ ਦਿਨ ਪੇਕਿਆਂ ਨਾਲ ਸਿਆਪਾ ਨਹੀਂ ਮੁੱਕਦਾ ਤੇਰਾ ਫਲਾਨਾ, ਤੂੰ ਕੰਮ ਨਹੀਂ ਕਰਦੀ ਹੈਗੀ।
ਦੀਦੀ ਮੈਂ ਵੀ ਤੈਨੂੰ ਇਹ ਗੱਲ ਕਹਿਨੀ ਆ, ਕੋਈ ਨਾ ਤੂੰ ਫੋਨ ਘੱਟ ਸੁਣ ਲਿਆ ਕਰ, ਕੰਮ ਜ਼ਿਆਦਾ ਕਰ ਲਿਆ ਕਰ।
ਲੈ ਹੈ ਇੱਕ ਤਿੱਤ ਕਰਦੀ ਫਿਰ ਫਿਰ ਹੁਣ ਤੂੰ ਵੀ ਲੱਗ ਗਈ। ਹਾਂ ਇਹ ਤਾਂ ਉਹ ਕਹਿੰਦੀ ਆ, ਤੇਰੀਆਂ ਸਾਈਡਾਂ ਤਾਂ ਉਹ ਲੈਂਦੀ ਐ।
ਚੱਲ ਦੀਦੀ, ਤੁਹਾਨੂੰ ਤਾਂ ਕਹੇ ਚ ਹੀ ਘੱਟ ਹੈਗਾ ਆਪਦਾ ਬੇਬੇ ਜੀ, ਤੁਸੀਂ ਆਪ ਲਓ।
ਬਾਗ ਜਾ ਜਾ, ਮੈਨੂੰ ਤਾਂ ਬਿਰ ਕਿਹਾ ਨਾ ਕਰੋ। ਸਾਰਾ ਦਿਨ ਚੈ ਪੈਂ ਆਪਦੀ ਆਪਦੀ ਨਹੀਂ ਮੁੱਕਦੀ, ਦੂਜਿਆਂ ਨੂੰ ਕਹਿਣਗੇ ਇਹ ਕਰਦੀ ਹੈਗੀ। ਲਹੂ ਪੀਤਾ ਚਾਉਣੇ ਨੇ। ਲੈ ਮੈਂ ਤਾਂ ਫੇਰ ਫੋਨ ਲਾ ਲੂੰ, ਮੇਰਾ ਕੀ ਕਰ ਲਓਗੇ ਫਿਰ? ਹੈਲੋ, ਹਾਂ ਮੰਮੀ ਸਤਿ ਸ੍ਰੀ ਅਕਾਲ। ਠੀਕ ਆ ਵਧੀਆ। ਤਾਂ ਆਪਣਾ ਕੀ ਆ, ਇਹਨਾਂ ਨੇ ਤਪਾ ਲਈ ਬੱਗ ਨੇ, ਮੈਂ ਤਾਂ ਕਿੱਥੇ ਤੋਰ ਤਾਂ ਚੱਜ ਦੇ ਘਰੇ ਤਾਂ ਕਰ ਦਿੰਦੇ, ਘੱਟੋ ਘੱਟ ਕਰਨੀ ਲੱਗੇ ਸੀਗੇ।
ਹਾਂ, ਮੈਂ ਕਿਤੇ ਕੰਮ ਜਾ ਕੇ ਆਉਂਦਾ ਸੀਗਾ।
ਅੱਛਾ।
ਇੱਕ ਤਾਂ ਮੈਂ ਕੱਦੂ ਲੈ ਕੇ ਆਉਂਦਾ ਸੀ ਤੇਰੀ ਤਾਈ ਕਿਉਂ, ਉਹ ਕਹਿੰਦੇ ਦੇਸੀ ਕੱਦੂ ਵਧੀਆ ਉਹਨਾਂ ਦੇ, ਤੇ ਨਾਲੇ ਐਂ ਵੀ ਜਿਹੜਾ ਤੇਰਾ ਢਿੱਡ ਵਧੀ ਜਾਂਦਾ ਨਾ, ਜੇ ਕੱਦੂ ਦੀ ਸਬਜ਼ੀ ਤੂੰ ਲਗਾਤਾਰ ਖਾਵੇਂ ਤਾਂ ਤੇਰਾ ਢਿੱਡ ਘਟ ਜੂਗਾ।
ਹਾਂ ਹੂੰ ਉਹ ਉਹੀ ਚੱਕਰਾਂ 'ਚ ਪਾਈ ਜਾਂਦੇ ਆ ਡਾਕਟਰ ਯਾਰ।
ਉਹ ਨਹੀਂ ਪਤਾ, ਚੱਲ ਮੈਂ ਤਾਂ ਇਸੇ ਕਰਕੇ ਹੀ ਜਾਂਦਾ ਸੀ, ਨਾਲੇ ਲਿਆਉਂ ਮੈਂ ਅੱਜ ਲੱਸੀ ਉਹਨਾਂ ਦੇ।
ਹਾਂ, ਚਲ ਉਹ ਤਾਂ ਤੂੰ ਜਾਇਆ, ਪਰ ਮੁੜ ਛੇਤੀ ਆਈ।
ਹਾਂ, ਕਿਵੇਂ, ਕੀ ਗੱਲ?
ਮੈਨੂੰ ਮਿਲਿਆ ਸੀ ਚਮਕੌਰ ਸੁੱਬੇ ਕਾ, ਉਹ ਐਂ ਕਹਿੰਦਾ ਸੀ ਵੋਟਾਂ ਵੋਟਾਂ ਕਿਵੇਂ ਕਰਨਾ, ਕਿੱਧਰ ਪਾਉਣੀ ਆ।
ਅੱਛਾ, ਹਾਂ,
ਮੈਂ ਕਿਹਾ ਬਾਈ ਮੈਂ ਤਾਂ ਬਾਪੂ ਨੂੰ ਪੁੱਛੂਆਂ।
ਚੰਗਾ ਰਿਹਾ, ਸਿਆਣਾ ਰਿਹਾ।
ਹਾਂ,
ਗੱਲ ਸੁਣ, ਤੂੰ ਐਂ ਕਰ, ਤੂੰ ਚੱਲ ਘਰੇ ਤੇ ਮੈਂ ਨਾ ਤਾਂ ਕੱਦੂ ਲਿਆਵਾਂ ਨਾ ਲੱਸੀ ਲਿਆਵਾਂ। ਇਹ ਵੋਟਾਂ ਦਾ ਮਸਲਾ ਘਰੇ ਬਹਿ ਕੇ ਗੱਲ ਕਰਾਂਗੇ ਪੁੱਤਰਾ, ਸਾਰਾ ਟੱਬਰ ਆਪਾਂ।
ਚੱਲ ਫਿਰ ਛੇਤੀ ਮੁੜ ਆਈ,
ਹਾਂ, ਵੀ ਕਿਹਨੂੰ ਪਾਉਣੀ ਹੈ ਕਿਹਨੂੰ ਨਹੀਂ ਪਾਉਣੀ।
ਜਿਹਨੂੰ ਤੂੰ ਕਹੇਂਗਾ ਆਪਾਂ ਤਾਂ ਉਸੇ ਨੂੰ ਪਾਵਾਂਗੇ, ਤੂੰ ਛੇਤੀ ਆ ਜਾ।
ਬਸ ਆ ਆ।
ਡੱਬਿਆਂ 'ਚੋਂ ਖੰਡ ਵੀ ਪਾਉਣ ਵਾਲੀ ਆ, ਸ਼ੱਕਰ ਵੀ ਖਤਮ ਹੋ ਰਹੀ ਆ, ਭਾਂਡੇ ਜਿਹੇ ਧੋ ਦਾਂਗੇ। ਹਾਂਜੀ ਆਈ, ਬਸ ਮੈਂ ਨਾ ਸਬਜ਼ੀ ਧਰਨ ਲੱਗਦੀ ਸੀ, ਆਉਣੀ ਆ ਜੀ, ਬੈਠ।
ਗੁਰੀ ਕਿੱਥੇ ਗਈ?
ਹਾਂਜੀ ਆਈ, ਆ ਗਏ ਤੁਸੀਂ?
ਹਾਂ,
ਕਿੱਥੇ ਜਾ ਰਹੇ ਸੀ ਤੁਸੀਂ?
ਉਹ ਡਾਕਟਰ ਕੋਲੇ ਗਿਆ ਸੀ ਯਾਰ।
ਅੱਛਾ, ਕੀ ਕਹਿੰਦੇ ਡਾਕਟਰ?
ਕਹਿਣਾ ਕੀ ਆ, ਅੱਜ ਫੇਰ ਟਾਈਮ ਦੇਤਾ ਪੰਜ ਵਜੇ ਦਾ, ਕੱਲ ਨੂੰ ਹੀ ਜਾਊਂ ਮੈਂ ਤਾਂ।
ਲੈ ਹੁਣ ਫੇਰ ਪੰਜ ਵਜੇ ਦਾ, ਡਾਕਟਰ ਸਾਹਿਬ ਨੂੰ ਕਹੋ ਸਾਨੂੰ ਵੀ ਕੰਮ ਨੇ ਜੀ।
ਹੋਰ ਡਾਕਟਰਾਂ ਨੂੰ ਥੋੜੀ ਹੈਗਾ ਵੀ ਕੰਮ ਹੈਗਾ ਨਾ ਹੈਗਾ ਕਿਸੇ ਨੂੰ।
ਅੱਛਾ, ਵੈਸੇ ਹੁਣ ਕੀ ਕਹਿੰਦੇ ਨੇ ਡਾਕਟਰ, ਟੈਸਟ ਟੂਸਟ ਹੋਣੇ? ਮੈਂ ਤਾਂ ਤੁਹਾਨੂੰ ਐ ਕਹਿੰਦੀ ਆ ਵੀ ਟੈਸਟ ਕਰਾ ਲਓ, ਚੰਗੇ ਰਹੋਗੇ।
ਦੇਖਦਾ ਕੱਲ ਨੂੰ ਕੀ ਕਹਿੰਦੇ ਆ।
ਅੱਛਾ, ਮੈਂ ਤਾਂ ਨਾ ਬਾਪੂ ਨੂੰ ਭੇਜਿਆ ਸੀ, ਬਾਪੂ ਤਾਂ ਨਹੀਂ ਮਿਲੇ ਤੁਹਾਨੂੰ?
ਮਿਲਿਆ ਸੀ ਹੁਣ ਬਾਹਰ ਚ।
ਉਹਨਾਂ ਨੂੰ ਕਿਹਾ ਵੀ ਕੱਦੂ ਲਿਆਓ, ਬੇਬੇ ਤਾਂ ਪਕੌੜੀਆਂ ਨੂੰ ਕਹਿ ਦਿੰਦੀ ਆ ਰੋਜ਼ ਹੀ, ਅੱਜ ਫੇਰ ਕਹਿੰਦੀ ਪਕੌੜੀਆਂ ਬਣਾ ਲਓ।
ਚੱਲ ਕੱਦੂ ਕਹਿੰਦੇ, ਕੱਦੂ ਲੈ ਕੇ ਆਊਗਾ।
ਹਾਂ ਹੂੰ
ਮੈਂ ਤੈਨੂੰ ਐਂ ਕਹਿੰਦਾ ਸੀ, ਵੋਟਾਂ ਵੋਟਾਂ ਦੀ ਵਾਹਵਾ ਲਾਲ ਲਾਲ ਜੀ ਹੋ ਰਹੀ ਆ, ਚਮਕੌਰ ਮਿਲਿਆ ਸੀ ਮੈਨੂੰ ਤਾਂ।
ਹਾਂ ਅੱਛਾ, ਤਾਇਆ ਮਿਲਿਆ ਸੀ?
ਹੂੰ ਹਾਂ, ਵੋਟਾਂ ਦਾ ਕਹਿੰਦੇ ਸੀ ਵੀ ਕਿਵੇਂ ਕਰਨਾ, ਕੀ ਗੱਲਬਾਤ।
ਕੀ ਕਹਿੰਦੇ ਸੀ? ਮੇਰੀ ਗੱਲ ਸੁਣੋ ਜੀ, ਮੈਂ ਤਾਂ ਨਾ ਤੁਹਾਨੂੰ ਇੱਕ ਗੱਲ ਕਹਿਨੀ ਆ, ਆਪਾਂ ਹੈਗੇ ਆ ਭਾਵੇਂ ਵੱਡੇ, ਜਿਵੇਂ ਬੇਬੇ ਬਾਪੂ ਕਹਿਣਗੇ ਆਪਾਂ ਉਹਨਾਂ ਦੀ ਨੀ ਟਾਲਦੇ, ਆਪਾਂ ਉਹਨਾਂ ਦੀ ਗੱਲ ਮੰਨਾਂਗੇ, ਜਿੱਧਰ ਉਹਨਾਂ ਨੇ ਕਹਿਤੀ ਆਪਾਂ ਤਾਂ ਉੱਧਰ ਪਾ ਦਾਂਗੇ।
ਹਾਂ, ਤੇ ਛੋਟੇ ਹੋਰੀ ਕੀ ਕਹਿੰਦੇ ਫਿਰ?
ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ, ਆ ਸਵੇਰੇ ਵੀ ਝੱਜੂ ਜੋੜਾ ਪਾਈ ਬੈਠੀ ਸੀ, ਉਹ ਤਾਂ ਬਾਹਲਾ ਲੜਦੀ ਹੈਗੀ।
ਕੀ ਕਹਿੰਦੇ ਆ?
ਮੇਰੇ ਨਾਲ ਹੀ ਜਿੱਦੀ ਜਾਂਦੀ ਰਹਿੰਦੀ ਹੈ, ਨਾਲੇ ਮੈਂ ਕੁਛ ਕਹਿੰਦੀ ਨਹੀਂ ਹੈਗੀ। ਮੈਂ ਫੇਰ ਵੀ ਚੱਲ ਵੱਡੀ ਕਹਿ ਕੇ ਚੁੱਪ ਮੰਨ ਜਾਂਦੀ ਹਾਂ ਜੀ, ਇਹਦੇ ਵਿੱਚ ਤੁਹਾਡੀ ਬੇਇੱਜ਼ਤੀ ਆ।
ਉਹ ਜਿੱਦਣ ਦਾ ਵੀ ਕੋਈ ਵਜ੍ਹਾ ਹੁੰਦੀ ਆ, ਕੋਈ ਤਾਂ ਗੱਲ ਹੋਊਗੀ।
ਬੇਬੇ ਬਸ ਉਹਨੂੰ ਸਾਰਾ ਦਿਨ ਫੋਨ ਨੂੰ ਕਹਿੰਦੀ ਰਹਿੰਦੀ ਆ, ਬਸ ਉਹ ਸਾਰਾ ਦਿਨ ਮੇਰੇ ਤੇ ਮੱਚਦੀ ਰਹਿੰਦੀ ਆ ਵੀ ਇਹਦੀ ਸਾਈਡ ਲੈਂਦੀ ਆ ਬੇਬੇ।
ਇਹ ਤਾਂ ਹੁਣ ਇਹ ਆਦਤ ਨਹੀਂ ਬਦਲਦੀ ਉਹਦੀ।
ਚਲੋ ਤਾਂ ਛੱਡੋ ਜੀ, ਤੁਸੀਂ ਨਾ ਛੋਟੇ ਨਾਲ ਗੱਲ ਕਰਕੇ ਨਾ ਉਹਨੂੰ ਸਮਝਾ ਦਿਓ ਮਾੜਾ ਜਿਹਾ, ਉਹ ਮਾਂਗਰੀ ਲਾ ਲੈਂਦੀ ਆ।
ਹਾਂ, ਘਰੇ ਬੈਠਾ?
ਘਰੇ ਬੈਠਾ, ਤੁਸੀਂ ਉਹਨੂੰ ਸਮਝਾ ਦਿਓ ਤੇ ਮੈਂ ਨਾ ਸਬਜ਼ੀ ਪਾਣੀ ਦਾ ਕਰ ਲਾਂ, ਨਾਲੇ ਤੁਸੀਂ ਬੇਬੇ ਬਾਪੂ ਨਾਲ ਗੱਲ ਕਰ ਲਿਓ।
ਹਾਂ, ਚੱਲ ਮੈਂ ਕਰਦਾ ਗੱਲ, ਕਰਦਾ ਮੈਂ ਗੱਲ।
ਆਹੋ।
ਉਹ ਕੀ ਹਾਲ ਹੈ ਛੋਟਿਆ?
ਠੀਕ ਆ।
ਕੀ ਬਣਦਾ?
ਕੀ ਬਣਨਾ
ਗਿਆ ਨਹੀਂ ਅੱਜ ਤੂੰ?
ਹੈਂ?
ਗਿਆ ਨਹੀਂ?
ਐ ਚੋਂ ਨਿਕਲ ਜਾ ਬਾਹਰ,
ਕਿੱਥੇ ਜਾਣਾ ਕਿੱਥੇ ਸੀ?
ਬਾਹਰ ਅੰਦਰ ਕਿਤੇ ਹਿੱਲ ਲਿਆ ਕਰ, ਤੀਵੀਂ ਵਾਂਗੂ ਘਰੇ ਬੈਠਾ ਰਹਿਣਾ।
ਹਾਂ ਠੀਕ, ਅੱਛਾ ਹਾਂ ਚੱਲ ਕੋਈ ਨਾ, ਫਿਰ ਉਹ ਦੇਖ ਲੈ ਤੇਰੇ ਵਾਲੀ। ਉਹ ਮੈਨੂੰ ਐ ਵੀ ਬਾਹਲੀ ਭੜਕਾਊ ਜਾ। ਹਾਂ ਖੜ ਜਾ ਯਾਰ। ਹਾਂ ਅੱਛਾ ਚੱਲ ਦੇਖ ਲੈ ਫਿਰ, ਠੀਕ ਹੈ, ਕਰ ਲਾ। ਓਕੇ ਓਕੇ ਓਕੇ, ਵੱਡਾ ਛੋਟਾ ਹੋ ਜੂ ਤਾਂ ਕੋਈ ਗੱਲ ਨਹੀਂ। ਚੰਗਾ। ਹਾਂ ਉਹ ਮੋਟਰਸਾਈਕਲ ਵੱਡਾ ਛੋਟਾ ਹੁੰਦਾ?
ਮੋਟਰਸਾਈਕਲ ਖਰੀਦ ਰਿਹਾ ਕੋਈ? ਹੋਰ
ਉਹ ਯਾਰ ਉਹ ਤਾਂ ਮੈਂ ਕੋਈ ਕੰਮ ਸੀਗਾ ਯਾਰ।
ਚੱਲ ਨਿਬੜ ਗਿਆ।
ਹਾਂ
ਕੀ ਬਣਦਾ ਵੋਟਾਂ ਮਾਟਾਂ ਦਾ?
ਵੋਟਾਂ ਦਾ ਕੀ ਬਣਨਾ, ਚੱਲੀ ਜਾਂਦੀਆਂ ਵੋਟਾਂ।
ਹਾਂ, ਕਿਹਨੂੰ ਪਾਏਗਾ?
ਹਾਥੀ ਨੂੰ।
ਹਾਥੀ ਦੁੱਧ ਦੇਊ
ਤੇ ਉਹ ਤੂੰ ਕਿਹਨੂੰ ਪਾਏਂਗਾ?
ਤੱਕੜੀ ਨੂੰ,
ਕਿਉਂ ਉਹ ਤੈਨੂੰ ਖੰਡ ਤੋਲ ਕੇ ਦਊ ਕਿ ਘਰੇ ਗੁੜ ਚਾਹ ਸੁੱਟ ਕੇ ਜਾਊ ਤੇਰੇ?
ਖਰਾਬ ਕਰੇਗਾ ਵੋਟ ਆਪਦੀ।
ਤੇ ਤੂੰ ਤੂੰ ਕਿਹੜੀ ਅਹ, ਉੱਥੇ ਚੜਾ ਕੇ ਆਏਂਗਾ ਟਰਾਫੀ?
ਉਹ ਚੜਾ ਕੇ ਨਹੀਂ, ਅਗਲਿਆਂ ਨੇ ਕਣਕ ਦਾਲ ਦਿੱਤੀ ਸੀ।
ਕੋਈ ਨਾ, ਜਦੋਂ ਹਾਥੀ ਵਾਲੇ ਆ ਗਏ ਉਹ ਵੀ ਦੇਣ ਲੱਗ ਜਾਣਗੇ।
ਚੰਗਾ ਆ ਬਹਿ ਜਾ, ਮਾਂ ਬਹਿ ਜਾ।
ਵੇ ਕਿਹੜਾ ਆ ਗਿਆ ਹਾਥੀ ਉੱਥੀ? ਕਿਹੜੇ ਹਾਥੀ ਦੀ ਗੱਲ ਕਰੀ ਜਾਂਦੇ ਹੋ?
ਉਹ ਕੋਈ ਨੀ, ਜਿਹੜਾ ਸਾਧਾਂ ਕੋਲ ਜਾਂਦਾ ਉਹਦੀ ਗੱਲ ਕਰਦੇ।
ਅੱਛਾ, ਕਿੱਥੇ ਆ ਰਿਹਾ? ਆਪਣੇ ਪਿੰਡ ਚ ਆਇਆ ਹੋਇਆ?
ਆ ਆ ਗਿਆ, ਮੋਹਰ ਲਾਉਣੀ ਆ ਬਸ ਉਹ ਤੇ।
ਇਹ ਤਾਂ ਆਉਂਦੇ ਹੀ ਰਹਿੰਦੇ ਨੇ ਹਾੜੀ ਸਾਉਣੀ ਹਾਥੀਆਂ ਵਾਲੇ ਵੀ ਚੱਲ ਵਿਚਾਰੇ ਸਾਥ ਕਰਦੇ ਨੇ।
ਮੈਂ ਇਹਨੂੰ ਐ ਕਿਹਾ ਤੱਕੜੀ ਨੂੰ ਵੋਟ ਪਾ ਦੇ।
ਅੱਛਾ, ਵੋਟਾਂ ਦੀ ਗੱਲ ਆ, ਇਹ ਲੈਦਾ ਹੀ ਆਪਣੇ ਪਰਿਵਾਰ ਚੋਂ।
ਹਾਂ ਆਹੋ,
ਕਹਿੰਦਾ ਮੈਂ ਹਾਥੀ ਨੂੰ ਵੋਟ ਪਾਉਣੀ ਆ। ਨਹੀਂ ਮੈਂ ਮਰ ਜਾ ਵੇ, ਤੈਂ ਐਡੇ ਵੱਡੇ, ਉਹ ਤਾਂ ਐਡਾ ਵੱਡਾ ਹਾਥੀ, ਤੈਂ ਉਹ ਤੋਂ ਕੀ ਕਰਾਉਣਾਗਾ?
ਉਹ ਵੋਟ ਹੀ ਪਾਉਣੀ ਆ, ਤੂੰ ਕਿਹਨੂੰ ਪਾਉਣੀ ਆ?
ਉਹ ਕਿਹਨੂੰ ਪਾਈ ਜਾਂਦੇ ਵੋਟਾਂ ਵੋਟਾਂ?
ਤੂੰ ਕਿਹਨੂੰ ਪਾਉਣੀ ਆ ਬਾਪੂ? ਓਏ
ਆਏ ਆ ਦੇਖ ਲੈ, ਲੈ ਰਹੀ
ਆ ਲੈ ਲੈ ਬਾਪੂ ਕਹਿੰਦਾ ਹਾਥੀ ਨੂੰ ਪਾਊਂਗਾ।
ਉਹ ਹਾਥੀ ਤੋਂ ਕੀ ਲੈਣਾ, ਨਾਲੇ ਹੋਰ ਕਿਸੇ ਤੋਂ ਕੀ ਲੈਣਾ?
ਖਬਰ
ਮੇ
ਤੇ ਇਹਨੇ ਤੱਕੜੀ ਤੋਂ ਕੀ ਲੈਣਾ?
ਮੇਰੀ ਗੱਲ ਸੁਣੋ, ਐਵੇਂ ਨਾ ਕੱਚ ਕੱਚ ਕਰੋ, ਆਪਾਂ ਸੋਚ ਵਿਚਾਰ ਕਰੋ ਵੀ ਕਿਹਨੂੰ ਪਾਉਣੀ ਹੈ।
ਹਾਂ
ਜਿਹੜਾ ਕੋਈ ਕੰਮ ਆਵੇ ਉਹਨੂੰ ਪਾਓ ਵੋਟ,
ਤੂੰ ਤੂੰ ਦੱਸ ਕਿਹਨੂੰ ਪਾਉਣੀ ਆ?
ਹੋਰ
ਜਿਹਨੂੰ ਲੋੜ ਹੈ ਉਹਨੂੰ ਪਾਓ, ਇਹ ਸਮਝ ਕੇ ਪਾਓ ਜਿਹੜਾ ਬੰਦਾ ਕੰਮ ਆ ਜੇ।
ਅੱਛਾ ਤੂੰ ਕਿਹਨੂੰ
ਹਾਂ
ਇਹ ਤੈਨੂੰ ਪਤਾ ਨੀ
ਪਾਏਗਾ?
ਹੈ, ਮੈਂ ਤਾਂ ਐਂ ਕਹਿੰਦਾ ਸੀ ਵੀ ਆਪਾਂ ਪੰਜੇ ਨੂੰ ਪਾ ਦਈਏ।
ਤੂੰ ਕਿਹਨੂੰ ਪਾਏਗਾ? ਅੱਛਾ ਤੂੰ ਹੀ ਤਕੜੀ ਰੱਖੀ ਕੁੱਟ ਖਾਣ ਨੂੰ।
ਹਾਂ ਹੈ,
ਬੰਦਾ ਦੇਖ
ਕੀ ਗੱਲ ਹੋ ਗਈ ਜੀ?
ਉਹ ਭਾਈ ਵੋਟਾਂ ਦੀ ਗੱਲ ਹੈ ਵੀ ਕਿਹਨੂੰ ਪਾਉਣੀ ਹੈ।
ਅੱਡੋ ਅੱਡੀ ਪਾਉਣ ਫਿਰਦੇ ਆ। ਹੁਣ ਤੂੰ ਵੀ ਆਪਦੀ ਰਾਏ ਦੱਸ ਦੇ ਕਿਹਨੂੰ ਪਾਏਂਗੀ?
ਦੱਸ ਦੇ ਭਾਈ।
ਕਿਉਂ ਤੁਸੀਂ ਕਾਮਲੇ ਹੋਏ ਹੋ? ਸਾਰੇ ਪਾਈ ਨੇ, ਮੈਂ ਤੁਹਾਨੂੰ ਕਿਹਾ ਸੀ।
ਤੂੰ ਤਾਂ ਬਾਪੂ ਦਾ ਪੰਜੇ ਨੂੰ ਪਾਉਂਦਾ ਫਿਰਦਾ,
ਹਾਥੀ ਨੂੰ ਪਾਉਣਗੇ।
ਮੈਂ ਮੈਂ ਤਾਂ ਉਹਨੂੰ ਭਾਈ ਭਾਈ ਜੀ ਨੇ ਬੱਸਾਂ ਦਾ ਕਿਰਾਇਆ ਫ੍ਰੀ ਕਰਾਇਆ,
ਹੈ
ਬਸ ਬੇਬੇ, ਕੱਲਾ ਬੱਸਾਂ ਦਾ ਕਿਰਾਇਆ ਨਹੀਂ ਦੇਖਣਾ, ਹੋਰ
ਆਧਾਰ ਕਾਰਡ ਚੱਲਦੇ ਨੇ।
ਇਹਦਾ ਪੰਜੇ ਨੂੰ ਪਾਉਣੀ ਆ।
ਵੀ ਸਕੀਮਾਂ ਦੇਖਣੀਆਂ।
ਲੈ
ਲੈ ਦੱਸ, ਉਹ ਝਾੜੂ ਵਾਲਿਆਂ ਨੇ ਕੀ ਕੀਤਾ, ਕੀ ਕੀ ਕਰੇ?
ਕੀ ਹੋ ਗਿਆ?
ਤੂੰ ਵੀ ਦੱਸ ਦੇ ਹੁਣ ਕਿਹਨੂੰ ਪਾਉਣੀ ਆ, ਕਿਹਨੂੰ
ਆ ਇੱਕ ਹੋਰ ਹਾਥੀ ਵਾਲੀ ਆ ਗਈ।
ਲੈ ਦੱਸ,
ਹਾਥੀ ਉੱਥੀ ਵਾਲੀ ਨਹੀਂ ਬਈ,
ਪਾਉਣੀ ਆ ਦੱਸ।
ਹਾਂ।
ਤੂੰ ਕਿਹਨੂੰ ਪਾਵੇਂਗੀ? ਚੱਲ ਤੂੰ ਦੱਸ ਦੇ ਭਾਈ।
ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦੀ, ਮੈਂ ਤਾਂ ਉਹਨੂੰ ਪਾਉਂ ਜਿਹੜਾ ਵੀ ਚਾਰ ਪੈਸੇ ਦੇਊਗਾ, ਫੇਰ ਵੋਟ ਪਾਵਾਂਗੇ।
ਲੈ
ਇਹ ਤਾਂ ਵੋਟ ਵੇਚੂਗੀ, ਇਹ ਤਾਂ
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ,
ਵੇਚੂਗੇ ਤਾਂ
ਵੇਚੂਗੀ।
ਹਾਥੀ ਤੇ ਮੋਹਰ ਲਾਉਣੀ ਆ, ਹਾਥੀ ਤੇ।
ਆਏ ਚੱਪਲ ਜੀ ਚੱਕ ਕੇ ਮੋਹਰ ਨਹੀਂ ਲੱਗਦੀ, ਦੇਖਾ ਜਿਹੜਾ ਪੈਸੇ ਦੇਊ ਮੈਂ ਤਾਂ ਉਹਨੂੰ ਪਾਉਂ, ਫ੍ਰੀ ਚ
ਉਹ ਭਾਈ ਕੁੜੀਏ ਗੱਲ ਸੁਣ,
ਇਹਦਾ
ਵੋਟਾਂ ਨਹੀਂ ਵਿਕਦੀਆਂ।
ਗੱਲ ਸੁਣ ਲੈ
ਜ਼ਮੀਰ ਵੇਚਦੀ ਫਿਰਦੀ ਆ।
ਵੋਟ ਨਹੀਂ ਵੇਚਦੇ ਹੁੰਦੇ।
ਭਾਈ, ਦੇਖ ਵੋਟ ਭਾਵੇਂ ਜਮਾ ਨਾ ਪਾਓ, ਪਰ ਪੈਸੇ ਪੂਸੇ ਨਹੀਂ ਲੈਂਦੇ ਆਪਾਂ।
ਬਾਪੂ, ਮੈਂ ਤਾਂ ਵੋਟ ਫ੍ਰੀ ਚ ਨਹੀਂ ਦੇਣੀ ਹੈਗੀ, ਮੈਂ ਤਾਂ ਵੋਟ ਪਾਉਂਗੀ ਜਿੱਥੇ ਉੱਥੇ ਪੈਸੇ ਮਿਲਣਗੇ ਫੇਰ ਪਾਉਂ।
ਨਾ ਨਾ ਭਾਈ, ਨੱਕ ਵੱਢਿਆ ਜਾਊ ਪਿੰਡ ਦੇ ਵਿੱਚ, ਅਗਲਾ ਕਹਿੰਦਾ ਵੋਟ ਵੇਚਤੀ।
ਚੱਲ
ਨਾ
ਫਿਰ ਮੈਂ ਤਾਂ ਪਾਉਂਦੀ ਨਹੀਂ ਭਾਈ,
ਪੈਸੇ ਕਿੰਨੇ
ਹਾਥੀ ਤੋਂ ਬਿਨਾਂ ਨਹੀਂ ਪਾਉਣੀ।
ਮੈਂ ਪਾਉਂਦੀ ਨਹੀਂ।
ਅਸੀਂ ਕਿਉਂ ਹਾਥੀ ਨੂੰ ਪਾਈਏ?
ਆਏ ਹਾਥੀ ਨੂੰ ਤੂੰ ਮੱਲ ਮੱਲੀ ਵੋਟ ਪਾ ਦੇਗਾ?
ਅਸੀਂ ਹਾਥੀਆਂ ਨੂੰ ਵੋਟਾਂ
ਉਹ
ਬਣਿਆ ਹਾਥੀ ਦਾ ਨਾਲੇ ਹੋਰ ਤੂੰ ਤਾਂ ਕੱਲ ਨੂੰ
ਕਿਉਂ ਪਾਈਏ ਭਾਈ, ਜਾਨਵਰਾਂ ਨੂੰ? ਓਹੋ,
ਉਹ ਤੁਸੀਂ ਸਾਰੀਆਂ ਸਾਰੀਆਂ ਗੱਲਾਂ ਛੱਡੋ।
ਮੈਂ ਨੂੰ ਕਹੇਗਾ ਵੋਟ ਪਾਉਣੀ ਆ। ਹਾਂ ਦੱਸ
ਇਹ ਇਕੱਲੇ ਹੀ ਹਾਥੀ ਲਈ ਬੈਠਾ ਵਿੱਚ। ਹਾਂ
ਤੇ ਤੂੰ ਤੱਕੜੀ ਲਈ ਬੈਠਾ।
ਖਬਰ।
ਉਹ ਯਾਰ ਯਾਰ ਕਿਵੇਂ ਕਰੀਏ ਬਾਪੂ ਯਾਰ?
ਉਹ ਫਿਰ ਦੱਸੋ ਵੀ ਤੁਸੀਂ ਹਾਥੀ ਵਾਲਿਆਂ ਨੇ ਕੀ ਕੀਤਾ, ਤੱਕੜੀ ਵਾਲਿਆਂ ਨੇ ਕੀ ਕਰਤਾ, ਆ ਰਹਿੰਦਾ ਖੁੰਦਾ ਹੁਣ ਇਹਨਾਂ ਨੇ ਕੀ ਜ਼ੋਰ ਲਾਤਾ ਝਾੜੂ ਵਾਲਿਆਂ ਨੇ,
ਤੇ ਨਾ ਇਹਨਾਂ ਨੇ ਕੀ ਜ਼ੋਰ
ਹਾਂ ਲੈ ਦੱਸ।
ਪੰਜੇ ਵਾਲਿਆਂ ਨੇ ਕੀ ਕਰਤਾ ਬਾਪੂ?
ਲਾਤਾ?
ਪੰਜੇ ਵਾਲਿਆਂ ਨੇ ਕਰਿਆ ਕਿਉਂ ਨਹੀਂ ਭਾਈ? ਬਥੇਰਾ ਕੁਛ ਕਰਿਆ।
ਕੀ ਕਰ
ਕੀ ਕਰੀਏ ਯਾਰ,
ਤੇਰੀ ਗੱਲ
ਯਾਰ, ਮੁੱਕਦੀ ਗੱਲ ਇਹ ਆ, ਮੈਂ ਤਾਂ ਯਾਰ ਕਿਸੇ ਨੂੰ ਨਹੀਂ ਪਾਉਂਦਾ, ਮੈਂ ਤਾਂ ਰਿਜੈਕਟ ਬਟਨ ਦੱਬ ਕੇ ਆਊਂ।
ਤੂੰ ਦੱਸ ਝਾੜੂ ਵਾਲਿਆਂ ਨੇ ਕੀ ਕਰਤਾ?
ਕਰ ਲੋ ਕੀ ਕਰ।
ਊਈਂ।
ਲੈ ਬੂਮਾ ਮਰ
ਲੈ ਦੱਸ।
ਨਿਬੇੜਤਾ ਇਹਨੇ ਤਾਂ
ਜਾ ਫਿਰ, ਸਾਡੇ ਨਾਲ ਨਾ ਤੇਰਾ ਕੋਈ ਹਿੱਸਾ ਪੱਤੀ, ਠੀਕ ਹੈ? ਹੁਣ ਤੂੰ ਫਿਰ ਹਾਥੀ ਤੇ ਚੜ ਜੀ, ਹਾਥੀ ਤੋਂ ਲੈ ਲੈ ਜਾਣਾ ਕੁਛ ਲੈਣਾ।
ਓਹੋ, ਕਿਸੇ ਦੀ ਵੋਟ ਕਿਸੇ ਦਾ ਰਾਜ, ਤੁਸੀਂ ਕਿਉਂ ਕਲੇਸ਼ ਪਾਇਆ ਮੈਨੂੰ ਐਂ
ਹਾਂ ਫਿਰ ਇਹ ਕਿਵੇਂ ਕਹਿਣਾ ਕਹਿੰਦਾ ਮੈਨੂੰ ਕੋਈ ਲੋੜ ਹੀ ਨਹੀਂ, ਉਹ ਤਾਂ ਹਾਥੀ ਦਾ ਬਟਨ ਦੱਬ ਕੇ ਆਉਂਗਾ।
ਹਾਂ ਨਾ ਸਹੀ ਗੱਲ ਹੈ,
ਮਾਂ
ਆਏ ਹਾਥੀ ਦੀ ਪੁੱਛ ਕੇ ਮੈਂ ਦੱਬ ਦੂੰਗਾ।
ਬਾਪੂ, ਫਿਰ ਐਂਡ ਤੇ ਨਿਬੇੜ ਦੇ ਯਾਰ, ਜਿਹਨੂੰ ਜਿਹੜਾ ਪਸੰਦ ਆ ਕਰਦੇ,
ਮੇਰੀ ਗੱਲ ਸੁਣ ਲਓ,
ਬਸ ਨਿਬੜੀ।
ਹੋਰ ਕੀ ਹੈ
ਹਰੇਕ ਕਹਿੰਦਾ ਵੋਟ ਦਾ ਤਾਂ ਅਧਿਕਾਰ ਹਰੇਕ ਨੂੰ ਹੈ, ਮੈਂ ਆਪਦੀ ਜਿਹਨੂੰ ਮਰਜ਼ੀ ਪਾਵਾਂ।
ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਕੁੜੀਏ, ਠੀਕ ਹੈ? ਉਹ ਕੱਲਾ ਹਾਥੀ ਕੱਲੀ ਹੋ ਗਿਆ ਨਾ, ਹਾਥੀ ਦੀ ਪੱਟ ਲੈ ਪੂਛ, ਠੀਕ ਹੈ? ਸਾਡੇ ਤੋਂ ਅਲੱਗ ਹੋ ਦੋ, ਅਸੀਂ ਤੈਨੂੰ ਰੱਖਣਾ ਹੈਗਾ ਨਾਲ।
ਉਹ ਹੁਣ ਸਿਰੇ ਤੇ ਬੋ।
ਹਾਂ ਲੋੜ ਹੀ ਨਹੀਂ ਮੇਰੀ।
ਬਸ
ਮੇਰੀ ਗੱਲ ਸੁਣ ਲੈ,
ਬਾਪੂ।
ਮੇਰੀ ਗੱਲ ਸੁਣ ਲੈ
ਇਹਨਾਂ ਨੂੰ ਅੱਡ-
ਬੇਬੇ
ਇੱਕ ਮਿੰਟ,
ਲੱਗੀ ਪਈ ਆ।
ਅੱਡ ਕਰ ਦੇ।
ਇੱਕ ਮਿੰਟ, ਮੇਰੀ ਗੱਲ ਸੁਣ ਲੈ, ਉਰੇ ਆਓ ਜੀ, ਗੱਲ ਸੁਣੋ।
ਬੇਬੇ ਚੁੱਪ ਕਰ ਜਾ
ਆ ਬਾਪੂ ਨੂੰ ਅਸੀਂ ਰੱਖਦੇ ਆ, ਤੂੰ ਇੰਨਾ ਨਾ ਹੋ ਜਾ।
ਓ ਯਾਰ ਕਿਉਂ ਰੌਲਾ ਪਾਇਆ?
ਅਸੀਂ ਵੋਟ ਪਾਵਾਂਗੇ।
ਮੈਂ ਤਾਂ ਨਾ ਪਾਵਾਂ ਹਾਥੀ ਨੂੰ, ਨਾ ਕਿਸੇ ਨੂੰ, ਪੰਜੇ ਨੂੰ, ਨਾ ਤੱਕੜੀ ਨੂੰ ਜਾਂ ਝਾੜੂ ਨੂੰ, ਮੈਂ ਤਾਂ ਰਿਜੈਕਟ ਬਟਨ ਬਟਨ ਦੱਬ ਕੇ ਆਊਂ।
ਹਾਂ
ਬਾਪੂ, ਤੂੰ ਫੈਸਲਾ ਕਰ ਦੇ ਕਿਵੇਂ ਕਰਨਾ ਯਾਰ।
ਕਰ ਲੋ ਕੀ ਕਰਨਾ। ਰਿਜੈਕਟ ਬਟਨ ਦੱਬੂ, ਰਿਜੈਕਟ
ਉਹ ਮੈਂ ਕਹੀ ਤਾਂ ਜਾਨਾ।
ਗੱਲ ਤਾਂ ਸੁਣ ਲੈ ਤੂੰ ਆਪਦੀਆਂ ਮਾਰੀ
ਉਹ
ਚੁੱਪ ਕਰਕੇ
ਜਾਂਦਾ
ਸੁਣ
ਰਿਜੈਕਟ ਬਟਨ ਦੱਬੋ ਸਾਰੇ।
ਚੱਕ।
ਮੇਰੀ ਗੱਲ ਸੁਣੋ ਨਾ, ਤੇਰਾ ਜਮੀ ਜ਼ਮੀਰ ਮਰ ਗਿਆ। ਇੱਕ ਤਾਂ ਤੂੰ ਵੋਟਾਂ ਪਿੱਛੇ ਪੈਸੇ ਮੰਗ ਰਹੀ ਆ, ਅਕੇ ਪੈਸਿਆਂ ਤੇ ਵੋਟਾਂ ਪਾਉ, ਉੱਤੋਂ ਤੂੰ ਬੇਬੇ ਬਾਪੂ ਬਣ ਜਾ।
ਹਾਂ ਲੈ।
ਸਾਨੂੰ ਤਾਂ ਲੋੜ ਨਹੀਂ ਆਹ ਵੋਟਾਂ ਦੀ, ਸਾਡਾ ਤਾਂ ਬੇਬੇ ਬਾਪੂ ਸਾਡੇ ਕੋਲੇ ਰਹੂ।
ਬਸ।
ਤੁਸੀਂ ਵੇਚੋ ਭਾਵੇਂ ਕਿਸੇ ਮਰਜ਼ੀ ਨੂੰ ਪਾਓ।
ਨਾ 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 ਨਾ
ਨਾ। ਫਿਰ ਮੈਨੂੰ ਕਿਵੇਂ ਕਿਹਾ ਵੀ ਭਾਈ ਵੋਟਾਂ ਪਿੱਛੇ ਅੱਡ ਹੋ ਜਾ?
ਹਾਂ
ਐ ਨਹੀਂ ਹੁੰਦੀ ਫਿਰ ਬਾਪੂ ਸਾਡੇ ਨਹੀਂ ਹੋਊਗਾ ਭਾਈ।
ਫਿਰ ਹੋਰ ਨਾ ਜਦੋਂ ਨਹੀਂ, ਜਦੋਂ ਤੇਰੇ ਘਰ ਵਾਲਾ ਅੱਡ ਨਹੀਂ, ਮੇਰੀ ਗੱਲ ਸੁਣ ਲੈ, ਤੇਰਾ ਘਰ ਵਾਲਾ ਜਦੋਂ ਸਾਰੇ ਪਰਿਵਾਰ ਚੋਂ ਅੱਡ ਹੀ ਹੋ ਗਿਆ, ਉਹ ਉਹਦੀ ਉਹਦਾ ਰਾ- ਅੱਡ, ਸਾਡਾ ਅੱਡ, ਤਾਂ
ਹੋ ਜਾ ਫਿਰ ਮਾਂ, ਤੂੰ ਹੋ ਜਾ ਕੱਲੀ ਹੋ ਜਾ।
ਹਾਂ
ਕਰਕੇ ਕਿਹਾ ਮੈਂ ਤਾਂ ਭਾਈ ਆਪਦਾ ਅੱਡ ਹੋ ਜਾਓ, ਲੋੜ ਹੀ ਨਹੀਂ।
ਆ ਜਿਹੜੀ ਪੈਸਿਆਂ ਦੀ ਗੱਲ ਕਰਦੇ ਵੀ ਵੋਟ ਅਸੀਂ ਵੇਚਾਂਗੇ, ਵੇਚੋ ਚਾਹੇ ਰੱਖੋ, ਸਾਨੂੰ ਨਾ ਬੁਲਾਓ
ਹਾਂ।
ਨਾ ਬਾਪੂ, ਮੇਰੀ ਗੱਲ ਸੁਣ, ਤੂੰ ਸਾਡੇ ਨਹੀਂ ਹੁੰਦਾ ਨਹੀਂ ਹੈਗਾ ਫਿਰ।
ਭਾਈ। ਹਾਂ ਨਾ ਮੈਂ ਤੁਹਾਡੇ ਨਾਲ ਹੋ ਜਾਂਦਾ।
ਨਾ ਅਸੀਂ ਤਾਂ ਬਈ ਬੇਬੇ ਬਾਪੂ ਨੂੰ ਅੱਡ ਕਰਦੇ ਨਹੀਂ ਆ ਵੋਟਾਂ ਪਿੱਛੇ ਸਾਡਾ ਝੇੜਾ ਨਹੀਂ। ਆਪਾਂ ਵੋਟਾਂ ਪਿੱਛੇ ਘਰੇ ਕਲੇਸ਼ ਪਾ ਲੈਂਦੇ ਆ, ਉਹ ਬਾਅਦ ਚ ਇੱਕੋ ਜਿਹੇ ਹੋ ਜਾਂਦੇ ਆ, ਕਲੇਸ਼ ਤਾਂ ਆਪਣੇ ਰਹਿ ਜਾਂਦਾ।
ਬਾਪੂ ਯਾਰ ਮੇਰਾ ਤਾਂ ਸਿਰ ਦੁਖਣ ਲੱਗ ਗਿਆ।
ਫਿਰ ਇਹੀ ਗੱਲ ਤਾਂ ਤੈਨੂੰ ਸਮਝ ਨਹੀਂ ਆਉਂਦੀ ਹੈਗੀ,
ਫਿਰ ਐਂ ਕਰੋ ਤੁਸੀਂ ਹੁਣ ਚੁੱਪ
ਹਾਂ
ਉਹੀ ਫ੍ਰੀ ਚ ਵੋਟਾਂ
ਕਰ ਜਾਓ।
ਚੁੱਪ ਕਰ ਜਾਓ, ਚੁੱਪ ਕਰ ਜਾਓ, ਗਿੱਚੀ ਚ ਮਾਰੂ ਮੈਂ
ਵੰਡਦੇ ਫਿਰਦੇ ਹੋ।
ਹਾਂ ਹਾਂ
ਦੋਨਾਂ ਦੇ। ਚੁੱਪ ਕਰ ਜਾਓ,
ਮੇਰੇ ਤੇ ਕਿਉਂ ਮਾਰੇਗਾ ਦੱਸ?
ਸਹੀ ਤੁਸੀਂ ਗੱਲ ਕਰਨ ਦਿੰਦੇ ਹੋ।
ਹਾਂ ਚੁੱਪ ਕਰ ਜਾਓ।
ਵੋਟਾਂ ਲੈ ਕੇ ਘਰੇ ਵਗ ਜਾਣਗੇ, ਆਪਾਂ ਇੱਥੇ ਲੜਦੇ ਰਹਿ ਜਾਣਗੇ।
ਤੁਸੀਂ ਫੈਸਲਾ ਕਰੋ, ਆਪਣੇ ਘਰੇ ਕਲੇਸ਼ ਨਾ ਪਾਓ।
ਚੁੱਪ ਬਸ ਕਰਤਾ। ਜਿੱਥੇ ਤੇਰਾ ਜੀ ਕਰੇ ਤੂੰ ਪਾ ਦੀ, ਜਿੱਥੇ ਮੇਰਾ ਜੀ ਕਰੇ ਮੈਂ ਪਾ ਦੂੰ,
ਹਾਂ ਲੈ, ਆਪੋ ਆਪਦਾ ਜਿਹੜਾ ਨਿਸ਼ਾਨ ਪਸੰਦ ਆ ਦੱਬਿਆ ਆਇਓ, ਕੋਈ ਕਲੇਸ਼ ਨਹੀਂ, ਪਰ ਘਰੇ ਕਲੇਸ਼ ਨਹੀਂ ਕਰਨਾ
ਬਸ। ਹਾਂ
ਭਾਈ ਇਹ ਤੇਰੇ ਦਾ ਮਤਲਬ ਤਾਂ ਆਪਣੇ ਵੋਟਾਂ
ਬਸ ਮੈਂ ਤਾਂ ਪਾਉ, ਮੈਂ ਤਾਂ ਕਿਸੇ
ਕੋਈ।
ਆਪਣੇ ਘਰ ਦੀਆਂ ਵੋਟਾਂ ਪਟ ਗਈਆਂ। ਹੂੰ
ਬੇਬੇ, ਆਪਾਂ ਨੂੰ ਆਪਦਾ ਘਰ ਸੁਖੀ ਚਾਹੀਦਾ, ਵੋਟਾਂ ਨਹੀਂ।
ਨਾ। ਬੇਬੇ ਐ ਦੱਸ, ਇੱਕ ਮਿੰਟ ਬਾਈ, ਮੈਨੂੰ ਐ ਦੱਸ ਵੀ ਜੇ ਤੇਰਾ ਸਾਰਾ ਪਰਿਵਾਰ ਇੱਕ ਨੂੰ ਵੋਟ ਪਾਇਆ ਹੋਊਗਾ ਨਾ, ਫਿਰ ਤੈਨੂੰ ਉਹ ਮੈਡਲ ਦੇ ਦੇਣਗੇ ਸਿਉਣੇ ਦਾ? ਐ ਦੱਸ
ਤੇ ਫਿਰ ਅੱਡੋ ਅੱਡ ਪਾਉਣ ਨਾਲ ਕਿਹੜਾ ਮੈਡਲ ਦੇ ਦੇਣਗੇ?
ਫਿਰ ਹਾਂ ਦੱਸ ਖਬਰ ਹੈ ਇੱਕ
ਤੂੰ ਘਰਾਂ 'ਚ ਕਿਉਂ ਫਰਕ ਪਾ ਰਹੀ ਆ? ਜਿਹਦਾ ਜਿੱਥੇ ਮਨ ਕਰਿਆ,
ਤੂੰ ਮੇਰੇ ਤੇ ਕਿਉਂ ਚੜ ਚੜਾ ਰਹੀ ਆ?
ਉਹ
ਜਿਹਦਾ ਜਿੱਥੇ ਮਨ ਕਰਿਆ ਵੋਟ ਪਾ ਆਈ।
ਹਾਂ
ਬਸ ਬਸ
ਕਲੇਸ਼ ਨਾ ਕਰੋ,
ਕਰਾ ਲੈ
ਠੀਕ।
ਬਸ
ਬੋਲੀ ਚੱਲ।
ਉਹ ਭਾਈ ਹਾਂ, ਤੁਹਾਨੂੰ ਦੱਸਤਾ ਭਾਈ, ਤੁਸੀਂ ਨਾ ਲੈ
ਨਿਬੜਿਆ, ਆਪਾਂ ਘਰੇ ਕਲੇਸ਼ ਨਹੀਂ ਕਰਨਾ, ਠੀਕ ਹੈ?
ਕੱਟ ਕੱਟ।
ਕੀ ਹਾਲ ਹੈ ਛੋਟਿਆ?
ਠੀਕ ਆ,
ਕੀ ਸਲਾਹ ਫਿਰ?
ਬਸ ਠੀਕ ਆ, ਵਧੀਆ ਚੜ੍ਹਦੀ ਕਲਾ।
ਉਹ ਮੈਂ ਸਲਾਹ ਪੁੱਛਿਆ
ਸਲਾਈ ਦੱਸੀ ਆ ਤੈਨੂੰ,
ਵੋਟਾਂ ਦੀ ਕਿਹਾ ਮੈਂ,
ਵੋਟਾਂ ਦੀ ਪਾ ਦਾਂਗੇ ਜਿਹਦਾ ਜੀ ਕਰਿਆ ਯਾਰ,
ਜਿਹਦਾ ਜੀ ਕਰਿਆ
ਪਾ ਦਾਂਗੇ ਵੋਟ ਜਿਹਨੂੰ ਪਾਉਣੀ ਹੋਈ।
ਤੇ ਕਿਹਦੇ ਕੰਨੀ ਪਾਇਆ ਦੱਸ ਦੇਗਾ ਫਿਰ। ਕਿਉਂ ਜੀ
ਮੈਂ ਤਾਂ ਹਾਥੀ ਨੂੰ ਪਾਉ।
ਹਾਥੀ ਦੁੱਧ ਦੇਊ
ਅੱਛਾ, ਤੂੰ ਕਿਹਨੂੰ ਪਾਏਗਾ?
ਤੱਕੜੀ ਨੂੰ
ਕਿਉਂ, ਉਹ ਤੈਨੂੰ ਕੀ ਦੇਊ ਫਿਰ? ਉਹ ਕੀ ਦੇਊ? ਖੰਡ ਚਾ ਘਰੇ ਜੱਟ ਕੇ ਜਾਊ ਤੋਲ ਤੋਲ।
ਤੋਲ ਕੇ ਨਹੀਂ, ਉਹ ਪੁਰਾਣੀ ਪਾਰਟੀ ਆ।
ਇਹ ਵੀ ਬਹੁਤ ਪੁਰਾਣੀ ਹੈ,
ਕਿੰਨੀ ਕੁ ਪੁਰਾਣੀ ਆ?
ਜਿੰਨੀ ਕਿ ਇਹ ਪੁਰਾਣੀ ਹੈ ਇਦੋਂ ਤਾਂ ਵੱਧ ਹੀ ਹੈ।
ਮੈਂ ਤਾਂ ਕਦੇ ਸੁਣਿਆ ਨਹੀਂ।
ਜਦੋਂ ਖਬਰਾਂ ਦੇਖਣ ਫੇਰ ਹੀ ਹੈ।
ਹਾਥੀ ਹੈ, ਨੀਰਾ ਵੀ ਨਹੀਂ ਪੂਰਾ ਹੁੰਦਾ ਇਹਦਾ।
ਮਾਇਆ ਮਾਇਆਵਤੀ ਨੂੰ ਜਾਣਦਾ ਹੀ ਨਹੀਂ ਤੂੰ?
ਆ ਜਾ ਬੇਬੇ।
ਕੀ ਹਾਥੀ ਹਾਥੀ ਕਹਿ ਰੱਖਿਆ ਤੁਸੀਂ ਨੇ? ਹਾਥੀ ਲਿਆਉਣ ਨੂੰ ਫਿਰਦਾ
ਕਾਂ ਨੂੰ ਵੋਟ ਪੁੱਛਿਆ ਸੀ, ਕਹਿੰਦਾ ਹਾਥੀ ਨੂੰ ਪਾਉ।
ਲੈ
ਕਰੀ ਚੱਕ
ਮੈਂ ਤੈਨੂੰ ਵੋਟ ਦਾ ਪੁੱਛਿਆ ਸੀ, ਕਹਿੰਦਾ ਹਾਥੀ ਨੂੰ ਪਾਉ।
ਬੂਮਾ ਮਰ ਜਾ ਬੇ, ਹਾਥੀ ਕਿਤੇ ਨੂੰ ਖਾਣ ਨੂੰ ਦੇਊਗਾ? ਤੂੰ ਸਾਰੇ ਟੱਬਰ ਚੋਂ ਲੈ ਲਾਂਗਾ।
ਤੂੰ ਤੇ ਇਹ ਜਿਹੜਾ ਜਿਹਨੂੰ ਇਹ ਪਾਊ ਉਹ ਦੇਣਗੇ ਉਹਨੂੰ ਖਾਣ ਨੂੰ?
ਲੈ ਦੱਸ ਫਿਰ, ਵੋਟਾਂ ਜਿੱਧਰ ਆਪਣੇ ਸਾਰੇ ਇਕੱਠੀਆਂ ਜਾਣਗੀਆਂ,
ਉਹ ਬਸ ਬਹਿ ਜਾ ਫਿਰ।
ਉਹ
ਜਿੱਧਰ ਜਾਣਗੇ ਸਾਡੇ ਟੱਬਰ ਦੇ ਇੱਕ ਥਾਂ ਵੋਟਾਂ ਪੈਣਗੀਆਂ ਭਾਈ, ਸਿੱਧੀ ਜੀ ਗੱਲ ਆ।
ਉਹ ਛੋਟੇ ਭਾਈ
ਕਿੱਧਰ ਪਾਈਏ ਫਿਰ?
ਮੇਰੀ ਗੱਲ ਸੁਣ ਲੈ, ਤੇਰਾ ਬਾਪੂ ਆ ਜਾਊਗਾ, ਜਿਵੇਂ ਉਹ ਫੈਸਲਾ ਕਰ ਦੂ, ਫੈਸਲਾ ਉਹਦੇ ਹੱਥ ਹੈ, ਮੈਂ ਵੀ ਨਹੀਂ
ਬਾਪੂ ਨੂੰ ਦੱਸ।
ਆ ਆ ਗਿਆ,
ਕੁਛ ਕਹਿ ਸਕਦੀ।
ਉਹ
ਆ ਗਿਆ,
ਆਓ ਆਉਂਦਾ ਪੁੱਛ ਲੈ।
ਉਹ ਪਿਛਲੇ ਸਾਲ ਤੱਕੜੀ ਨੂੰ ਪਾਈਆਂ ਸੀ ਪਹਿਲੀ ਵਾਰ, ਹੁਣ
ਪੁੱਛ ਲੈ ਪੁੱਛ ਲੈ।
ਉਹ ਕੀ ਗੱਲ ਪੁੱਤਰੋ, ਕੱਚ ਕੱਚ ਹੀ ਬਾਹਲੀ ਕਰੀ ਜਾਂਦੇ ਹੋ,
ਤੱਕੜੀ ਨੂੰ।
ਆ ਵੋਟਾਂ ਪਿੱਛੇ ਕਰਦੇ ਨੇ, ਉਹ ਕਹਿੰਦਾ ਮੈਂ ਹਾਥੀ ਨੂੰ ਪਾਊਂ, ਉਹ ਕਹਿੰਦਾ ਮੈਂ ਤੱਕੜੀ ਨੂੰ ਵੋਟ ਪਾਊਂ।
ਕੀ ਗੱਲ ਹੋ ਗਈ? ਲੈ ਦੱਸ, ਉਹ ਕਿਉਂ ਐਵੇਂ ਵੰਡੇ ਬੈਠੇ ਹੋ?
ਹਾਂ
ਜਿਹੜੀ ਗੱਲ ਮੈਂ ਕਹਿੰਦਾ, ਮੇਰੀ ਗੱਲ ਸੁਣੋ।
ਚੱਲ ਤੂੰ ਦੱਸ ਦੇ ਹੁਣ।
ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਵੀ ਲੋੜਵੰਦ ਬੰਦੇ ਨੂੰ ਪਾਓ, ਜਿਹੜਾ ਬੰਦਾ ਆਪਣੀ ਲੋੜ ਪੂਰੀ ਕਰੇ, ਕਿਤੇ ਲੋੜ ਪੈਣ ਤੇ ਕੰਮ ਆਵੇ।
ਕੀ ਕਹਿਣਾ ਤੂੰ?
ਇਹ ਤਾਂ ਕਹਿੰਦਾ ਹਾਥੀ ਨੂੰ ਪਾਉਂਗਾ, ਹਾਥੀ ਕੀ ਲੋੜ ਪੂਰੀ ਕਰੂਗਾ?
ਹਾਂ ਲੈ ਦੱਸ, ਹਾਥੀ ਦੀ ਚੱਕੀ ਜਾਊਗਾ ਹਲੇ ਦੋ।
ਹਾਥੀ ਹੁੱਥੀ ਨੂੰ, ਹਾਂ
ਹਾਂ,
ਹਾਂ
ਹਾਥੀ ਨੂੰ ਨਹੀਂ ਪਾਉਂਦੇ ਨਾ ਅਸੀਂ ਪਾਈਏ ਹਾਥੀ ਨੂੰ, ਨਾ ਪਾਈਏ ਤੱਕੜੀ ਨੂੰ।
ਲੈ ਸੁਣ ਲੈ,
ਇਹ ਤਾਂ ਰਜਾਇਆ ਵੀ ਨਹੀਂ ਜਾਣਾ,
ਹਾਂ ਆਹੋ ਆਹੋ, ਨਾ ਪਾਈਏ,
ਸੁਣ ਲੈ ਫਿਰ, ਸੁਣ ਲੈ, ਨਾ ਪਾਈਏ ਤੱਕੜੀ ਨੂੰ।
ਤੱਕੜੀ ਨੂੰ ਵੀ ਨਹੀਂ ਪਾਉਣੀ।
ਨਾ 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 ਨਾ, ਮੇਰੀ ਗੱਲ ਸੁਣੋ, ਨਾ ਪਾਈਏ ਆਪਾਂ ਝਾੜੂ ਵਾਲਿਆਂ ਨੂੰ।
ਨਾ ਤੇਰੀ ਵੋਟ ਕਿੱਧਰ ਹੈ?
ਆਪਾਂ ਤਾਂ ਵੋਟ ਪਾਵਾਂਗੇ ਉਹਨੂੰ, ਉਹਨੂੰ ਪੰਜੇ ਵਾਲੇ ਨੂੰ।
ਇਹਨੇ ਖਾਣੇ ਆ ਲਫੇੜੇ,
ਹਾਏ ਹੁਣ ਪੰਜੇ ਵਾਲਾ ਕਿੱਥੇ?
ਕੌਣ?
ਇਹ ਭਾਵੇਂ ਡੰਗਰ ਕੁੱਦੇ ਹਨਾ।
ਮੇਰੀ ਗੱਲ ਸੁਣ ਲੈ, ਮੇਰੀ ਵੋਟ ਤਾਂ ਝਾੜੂ ਵਾਲੇ ਨੂੰ ਜਾਊਗੀ,
ਲਫੇੜਿਆਂ ਨਾਲ ਕੁੱਟਣਗੇ ਤਾਂ ਇਹ ਤਾਂ ਪੰਜਾ ਕਹਿੰਦੇ ਆ।
ਅੱਛਾ, ਝਾੜੂ ਝਾੜੂ।
ਮੈਂ ਤਾਂ ਝਾੜੂ ਨੂੰ ਪਾਉ ਭਾਈ ਵੋਟਾਂ, ਸਿੱਧੀ ਗੱਲ ਆ। ਆਥਣ ਤੜਕੇ ਝਾੜੂ ਤੋਂ ਕੰਮ ਲੈਨੇ ਆ।
ਕੀ ਰੌਲਾ ਪਾ ਰੱਖਿਆ ਤੁਸੀਂ? ਕਿਚ ਕਿਚ ਲਾ ਰੱਖੀ ਹੈ ਜੀ।
ਆ ਜਾ ਆ ਜਾ।
ਤੂੰ ਦੱਸ ਦੇ ਭਾਈ ਵੋਟਾਂ ਦਾ।
ਵੋਟਾਂ ਦੀ ਰਾਇ ਕਰਦੇ ਆ।
ਹਾਂ
ਹਾਏ ਹਾਏ ਰੱਬਾ, ਕੀ ਤੁਸੀਂ ਤੇ- ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟੀ ਆ ਵੀ ਬੇਬੇ ਬਾਪੂ ਤੋਂ ਬਿਨਾਂ ਆਪਾਂ ਵੋਟ ਨਹੀਂ ਪਾਉਂਦੇ ਜੀ।
ਹੁਣ ਤੂੰ ਵੀ ਆਪਦੀ ਰਾਏ ਦੇ ਦੇ ਕੀ ਤੂੰ ਪਾਉਣੀ ਕਿਹਨੂੰ ਆ?
ਉਹ ਭਾਈ ਐ ਇੰਨੇ ਸਿਆਣੇ ਕਿੱਥੇ ਆ ਇਹ? ਆਹ ਸਿਆਣੀ ਗੱਲ ਕਹਿੰਦੀ ਆ ਕੁੜੀ, ਜਿੱਥੇ ਮੈਂ ਕਹਿਣਾ ਜਾਂ ਤੇਰੀ ਮਾਂ ਕਹਿੰਦੀ ਆ, ਉਸ ਹਿਸਾਬ ਨਾਲ ਗੱਲ ਕਰੋ ਸਾਡੇ ਨਾਲ।
ਹੋਰ ਚੱਕ ਕੇ ਪਿਛਲੀ ਵਾਰ ਵੀ ਆਪਾਂ ਨੂੰ ਬੇਬੇ ਬਾਪੂ ਨੂੰ ਝਾੜੂ ਨੂੰ ਕਿਹਾ, ਆਪਾਂ ਝਾੜੂ ਨੂੰ ਪਾ ਦਾਂਗੇ।
ਹੋਰ ਜੇ ਮੇਰੀ
ਨਾ ਨਾ, ਓਹੋ, ਕਿਹਨੇ ਕਿਹਾ? ਤੈਂ ਕਿਹਾ ਝਾੜੂ ਨੂੰ? ਕੋਈ ਲੋੜ ਨਹੀਂ ਆਹ
ਪਿਛਲੀ ਵਾਰ ਦੀ ਗੱਲ ਹੈ। ਮੈਂ ਤਾਂ ਨਾ ਮੇਰੀ ਤਾਂ ਵੋਟ ਹੁਣ ਝਾੜੂ ਕਰਨ ਜਾਊ, ਸਿੱਧੀ ਗੱਲ ਹੈ।
ਝਾੜੂ ਨੂੰ ਪਾਵਾਂਗੇ ਬੇਬੇ।
ਮੇਰਾ ਆਧਾਰ ਕਾਰਡ ਚੱਲਦਾ ਬੱਸਾਂ ਤੇ।
ਨਾ ਹੁਣ ਤੂੰ ਫਿਰ ਮੇਰੇ ਵੀ ਨਹੀਂ ਆਖੇ ਲੱਗਦੀ।
ਉਹ ਤਾਂ ਲੈ ਉਹ ਤਾਂ ਉਹ ਤਾਂ ਉਹਨੇ ਨੇ ਕੀਤਾ ਸੀਗਾ ਚੰਨੀ ਨੇ, ਪੰਜੇ ਵਾਲੇ ਨੇ।
ਉਹ ਤਾਂ ਕਾਂਗਰਸ ਵੇਲੇ ਹੋਇਆ ਸੀ ਬੇਬੇ।
ਨਹੀਂ,
ਲੈ ਜਦ ਹੁਣ ਰਾ- ਹੁਣ ਹੈ ਹੀ ਆਪਣੇ ਤਾਂ ਝਾੜੂ ਭਾਈ, ਕੀ
ਹੂੰ।
ਉਹ ਗੱਲ ਸੁਣ ਮਨਜੀਤ, ਮਨਜੀਤ,
ਕਰੀਏ ਹੁਣ, ਝਾੜੂ ਤਾਂ ਹੱਥਾਂ ਤੱਕ ਕੰਮ ਆਉਂਦਾ।
ਹਾਥੀ ਨੂੰ ਪਾ ਦੋ, ਕਦੇ ਮਾੜੇ ਬੰਦੇ ਨੂੰ ਮੂਹਰੇ ਲਿਆਇਆ ਕਰੋ।
ਉਹ ਮੈਂ ਮਰ ਜਾਂ ਬੇ, ਹੱਥ ਤੱਕ ਪੁੱਤ ਕਿਹੜਾ ਸੁਪਨੇ 'ਚ ਵੀ ਨੀ ਕਦੇ ਦੇਖਿਆ, ਤੂੰ ਵੋਟਾਂ ਭਾਲ ਦਾਂਗਾ।
ਹਾਂ ਲੈ ਦੇਖ ਲੈ।
ਹੈਂ
ਕੀ ਕੀ ਹੋਇਆ ਹੁਣ ਤੈਨੂੰ, ਇਹਨੂੰ ਦੱਸ ਦੇ ਤੇ ਪੁੱਛ ਲਓ ਹੁਣ।
ਆ ਇੱਕ ਹਾਥੀ ਵਾਲੀ ਆ ਗਈ ਹੋਰ।
ਕੀ ਰੌਲਾ ਪਾ ਰੱਖਿਆ?
ਇਹਨੂੰ ਪੁੱਛ ਲੋ ਕਿਹਨੂੰ ਪਾਊ,
ਤੇਰੇ ਘਰ ਵਾਲੀ ਆ ਭਾਈ, ਤੂੰ ਪੁੱਛ।
ਕੀ ਗੱਲ ਹੋ ਗਈ?
ਤੂੰ ਵੋਟ ਕਿਹਨੂੰ ਪਾਏਂਗੀ?
ਹਾਂ
ਅਹ ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦੀ ਜੀ।
ਕਿਉਂ ਭਾਈ, ਕੀ ਗੱਲ?
ਵੋਟ ਪਾਉਣਾ ਤਾਂ ਜ਼ਰੂਰੀ ਹੈ।
ਕੀ ਫਾਇਦਾ ਬਾਪੂ ਵੋਟ ਪਾਉਣ ਦਾ? ਕੋਈ ਫਾਇਦਾ ਹੈਗਾ ਇਹਨਾਂ ਦਾ ਵੋਟਾਂ ਦਾ?
ਓਹੋ, ਜੇ ਕਿਤੇ ਨਾ ਕਿਤੇ ਕੋਈ ਕੰਮ ਪੈ ਜਾਂਦਾ ਭਾਈ ਵੋਟ।
ਗੱਲ ਸੁਣੋ, ਮੈਂ ਤਾਂ ਉਹਨੂੰ ਪਾਉਂ ਜਿਹੜਾ ਚਾਰ ਪੈਸੇ ਦੇਊ।
ਵੇਚਤਾ ਜ਼ਮੀਰ।
ਆ ਵੇਚਤਾ ਸਰੀਰ ਓਏ।
ਉਹ ਸਰੀਰ ਨਹੀਂ ਜ਼ਮੀਰ ਹੈ,
ਹੋਰ ਲੈ ਦੱਸ,
ਜ਼ਮੀਰ।
ਅਨਪੜ੍ਹ ਟੋਲਾ।
ਇਹ ਸਹੀ ਗੱਲ ਆ ਭਾਈ। ਦੇਖੋ, ਵੋਟ ਨਾ ਤਾਂ ਸਾਡੇ ਵੱਡ ਵਡੇਰੇ ਨੇ ਕਦੇ ਵੇਚੀ ਹੈ ਤੇ ਨਾ ਹੀ ਅਸੀਂ ਵੇਚਣੀ ਹੈ।
ਸਾਡੇ
ਦੇਖ ਲੈ ਬਾਪੂ ਕੀ
ਹਾਂ
ਪਿਓ ਨੇ ਵੀ ਨਹੀਂ ਵੇਚੀ।
ਕਰਤੂਤਾਂ ਨੇ।
ਇਹ ਤਾਂ ਬਹੁਤ ਗਲਤ ਗੱਲ ਹੈ ਇਹਦੇ ਵਾਸਤੇ ਭਾਈ।
ਆਹੋ, ਜੇ ਆਪ- ਆਪਣਾ ਤਾਂ ਨੱਕ ਵੱਢਿਆ ਜਾਊ।
ਵੋਟ ਚੁੱਪ ਕਰਕੇ ਤੂੰ ਹਾਥੀ ਨੂੰ ਪਾ ਦੀ।
ਹਾਂ ਲੈ।
ਕਿਉਂ ਹਾਥੀ ਮੂਹਰੇ ਆ ਗਿਆ ਹੁਣ ਹੈ?
ਹਾਥੀ ਨੂੰ ਕਾਹਦੇ ਵਾਸਤੇ ਪਾਉਣੀ ਐ?
ਉਹ ਤੇਰੇ ਤੋਂ ਰਜਾਇਆ ਨਹੀਂ ਜਾਣਾ ਹਾਥੀ,
ਉਹ ਕੋਈ ਨਾ, ਉਹ ਤਾਂ ਰੱਜਦੇ ਜੇ ਆਪ ਰੱਜ ਗਿਆ ਨਾ ਇੱਕ ਵਾਰੀ ਸਾਰਿਆਂ ਨੂੰ ਰ- ਸਾਰਿਆਂ ਨੂੰ ਰਜਾ ਦੂ ਸਾਰਿਆਂ ਨੂੰ।
ਨੀਰਾ ਵੀ ਨਹੀਂ ਪੈਣਾ ਇੰਨਾ।
ਇੱਥੇ ਕੋਈ ਨਹੀਂ ਰਜਾਉਂਦਾ, ਕੋਈ ਵੀ ਨਹੀਂ ਕਿਸੇ ਨੂੰ ਰਜਾਉਂਦਾ।
ਹਾਂ
ਆਪਦਾ ਪਵਾ ਕੇ ਵੋਟਾਂ ਟਲਦੇ ਮਰਦੇ ਨੇ, ਆਪਣੇ ਵਰਗੇ ਘਰ ਚ ਪੁਆੜ ਪਾ ਲੈਂਦੇ ਨੇ।
ਫਿਰ ਤੂੰ ਕਿਉਂ ਪਾਉਣੀ ਹੈ?
ਤੂੰ ਕੀ
ਕਿਉਂ ਪਾਉਣੀ ਹੈ?
ਕਿਉਂ
ਕਹਿੰਦੀ ਆ ਹੁਣ?
ਤੂੰ ਕਿਉਂ ਪਾਉਣੀ ਹੈ ਫਿਰ?
ਪਾਉਂਦੇ ਆ ਮਨ ਸਵੰਨਿਆਂ ਨੂੰ?
ਤੂੰ ਕੀ
ਕਦੇ ਕਿਸੇ ਨੂੰ ਕਹਿੰਦੇ
ਕਿਉਂ ਪਾਉਣੀ ਹੈ?
ਕਹਿੰਦੀ ਆ? ਚੱਲ ਕੀ ਕਹਿਣਾ ਚਾਹੁੰਦੀ ਆ ਤੂੰ?
ਆ, ਇੱਕ ਕਿਹਨੂੰ ਕਹਿੰਦਾ, ਇੱਕ ਕਿਹਨੂੰ ਕਹਿੰਦਾ।
ਝਾੜੂ ਵਾਲੇ ਨੂੰ ਪਾਵਾਂਗੇ।
ਲੈ ਚੱਕ ਬਸ,
ਤੇ ਫਿਰ ਇਹ ਕੀ ਇਹ ਕੀ ਹੁੰਦਾ?
ਝਾੜੂ ਤਾਂ ਊਂ ਹੀ ਹੂਜਾ ਫੇਰਿਆ ਹੋਇਆ ਝਾੜੂ ਦਾ
ਸਾਡੇ ਸੱਸ ਨੂੰ ਦੋ ਵੋਟਾਂ ਹੋ ਗਈਆਂ।
ਇਹ ਤਾਂ ਫਿਰ
ਤਾਂ।
ਹਾਂ
ਕਲੇਸ਼ ਖੜਾ ਹੋ ਗਿਆ ਭਾਈ, ਜਿੱਥੇ ਮੈਂ ਕਹਿੰਦਾ ਉੱਥੇ ਤਾਂ ਤੁਸੀਂ ਪਾਉਂਦੇ ਨਹੀਂ, ਫਿਰ ਤਾਂ ਆਪਣੇ ਕਜੀਆ ਪਊ।
ਆਪਾਂ ਤਾਂ ਹਾਥੀ ਨੂੰ ਪਾਵਾਂਗੇ।
ਫਿਰ ਪਊਗਾ, ਪਈ ਜਾਣ ਦੇ।
ਫਿਰ ਬਾਪੂ ਮੇਰੇ ਵਾਲੀ ਗੱਲ ਦਾ ਫਾਇਦਾ ਨਹੀਂ ਹੈਗਾ ਭਲਾ?
ਅੱਛਾ ਜਿੱਧਰ ਪਾਉਣੇ ਪਾਉਣੇ, ਭਾਵੇਂ ਸਿਰ ਵੜ ਜਾਣ, ਗੱਲ ਮੁੱਕੀ।
ਇਹ ਤਾਂ ਗਲਤ ਗੱਲ ਹੈ, ਇਹ ਤਾਂ ਬਹੁਤ।
ਫਿਰ ਮੈਂ ਤੱਕੜੀ ਨੂੰ ਪਾਉਣੀ ਆ ਯਾਰ, ਫਿਰ ਤਾਂ ਇਹ ਕੌੜੀ ਨੂੰ ਪਾਊਂਗਾ।
ਹਾਂ
ਉਹ ਤੂੰ ਨਾ ਬੱਟੇ ਖੜਿਆ ਵਾਲੀ ਮੇਰੇ ਤੋਂ।
ਆ ਦੇਖ ਲੈ, ਬੱਟੇ ਦੀ ਬੋਲਣ ਦੀ ਲਿਆਕਤ ਹੈਗੀ ਹੈ ਬਾਈ ਤੈਨੂੰ, ਫਿਰ ਲੱਗਦਾ ਤੂੰ ਮੇਰੇ ਥਾਂ।
ਹੂੰ ਲਿਆ ਕੇ ਤਾਂ ਬਾਪੂ ਇਹਨੂੰ ਹੈ ਹੀ ਨਹੀਂ।
ਉਹ ਤੁਸੀਂ ਗੱਲ ਸੁਣੋ ਓਏ, ਮੇਰੀ ਗੱਲ ਸੁਣੋ।
ਇਹ
ਤੂੰ ਕਿ ਕਾਸੇ ਨੂੰ ਪਾਈ, ਤੂੰ ਕਾਸੇ ਨੂੰ ਪਾਈ, ਤੂੰ ਭਾਈ ਆਪਦੀ ਮਰਜ਼ੀ ਨਾਲ ਪਾ ਲਈ। ਇਹ ਤੇਰੀ ਮਾਂ ਵੀ ਜਿਹਨੂੰ ਮਰਜ਼ੀ ਪਾਵੇ,
ਹਾਂ
ਹਾਂ,
ਮੈਂ ਵੀ ਜਿਹਨੂੰ ਮਰਜ਼ੀ ਪਾਵਾਂ, ਤੁਸੀਂ ਘਰ ਚ ਕਲੇਸ਼ ਕਿਉਂ ਪਾਇਆ?
ਆਹ ਗੱਲ ਠੀਕ ਆ,
ਆਹ ਗੱਲ ਠੀਕ ਆ ਬਾਕੀ।
ਬਸ
ਇਹੀ ਪਾਉਂਦੇ ਨੇ।
ਆਹ ਠੀਕ ਆ ਵੀ ਆਪਾਂ ਘਰ ਚ ਕਲੇਸ਼ ਨਾ ਪਾਓ,
ਹਾਂ ਸੱਚੀ ਗੱਲ ਆ।
ਫਿਰ ਆਪਾਂ ਵੀ
ਬਸ
ਜਿਹਨੂੰ
ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਭਈ ਆਪਦੀਆਂ ਵੋਟਾਂ ਜਿਹਨੂੰ ਜਿੱਥੇ ਪਾਉਣੀਆਂ, ਆਪਦੀਆਂ ਮਰ ਸੋਚ ਸਮਝ ਕੇ ਵੋਟ ਪਾਓ ਤੇ ਆਪਾਂ ਆਪਦੇ ਘਰੇ ਕਲੇਸ਼ ਨਾ ਪਾਓ,
ਸੋਚ ਸਮਝ ਕੇ ਪਾਓ,
ਕਲੇਸ਼ ਨਾ ਪਾਓ।
ਨਾ
ਕਿਉਂਕਿ ਵੋਟਾਂ
ਕਲੇਸ਼
ਪਾਓ।
ਵਾਲੇ ਵੋਟਾਂ ਪਵਾ ਕੇ ਚੱਲ ਜਾਂਦੇ ਨੇ, ਘਰੇ
ਹਾਂ
ਘਰਾਂ
ਕਲੇਸ਼ ਪੈ ਜਾਂਦਾ।
ਘਰਾਂ 'ਚ
'ਚ ਘਰਾਂ 'ਚ ਸ਼ਰੀਕਿਆਂ 'ਚ ਭਾਈਆਂ 'ਚ ਫਰਕ ਪੈ ਜਾਂਦਾ।
ਫਰਕ ਪੈਂਦਾ, ਫਰਕ ਪੈ ਜਾਂਦਾ ਵੀ ਉਹਨੇ ਮੇਰੇ ਕਹਿਣਾ ਉਧਰ ਵੋਟ ਨਹੀਂ ਪਾਈ
ਹਾਂ,
ਹਾਂ
ਪਾਇਆ ਜਾਂਦਾ ਫਰਕ।
ਹੈ, ਉਹ ਨਹੀਂ ਆਪਸ ਵਿੱਚ ਇਕੱਠੇ ਰਹਿੰਦੇ ਨੇ,
ਬਸ ਇਹਦੇ ਵਿੱਚ ਇਹੀ ਆ
ਬਿਲਕੁਲ।
ਪਵਾ ਕੇ ਵੋਟਾਂ ਸਾਰੇ
ਹਾਂ
ਵੀ ਆਪਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਦੀ ਮਰਜ਼ੀ ਨਾਲ ਸੋਚ ਸਮਝ ਕੇ ਸਾਰੇ ਜਣੇ ਵੋਟ ਪਾਇਓ ਤੇ ਆਪਾਂ ਕਿਸੇ ਦੇ ਮਗਰ ਲੱਗ ਕੇ ਵੋਟ ਨਹੀਂ ਪਾਉਣਾ।
ਇਕੱਠੇ ਹੋ ਜਾਂਦੇ ਨੇ।
ਬਾਈ ਆਪ
ਧੰਨਵਾਦ,
ਸਤਿ ਸ੍ਰੀ ਅਕਾਲ ਜੀ।
ਆਪਦੀ ਮੱਤ ਦੇ ਮੱਤ ਦਾ ਸਹੀ ਇਸਤੇਮਾਲ ਕਰਿਓ।
ਧੰਨਵਾਦ ਜੀ।